ਇਹ ਕੀਰਤਨਕਾਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਉਸ ਸ਼ਬਦ ਦੀ ਪੰਕਤੀ ਨੂੰ ਟੇਕ ਬਣਾਉਣਾ ਜਿਹੜੀ ਪੰਕਤੀ ਰਹਾਉ ਵਿੱਚ ਹੋਵੇ। ਜਿਨ੍ਹਾਂ 'ਚ ਰਹਾਉ ਸ਼ਬਦ ਨਹੀਂ, ਉਹ ਪਹਿਲੀ ਪੰਕਤੀ ਟੇਕ ਬਣਾਇਆ ਜਾਵੇ ਜਾਂ ਫਿਰ ਅਖੀਰਲੀ ਪੰਕਤੀ ਨੂੰ ਟੇਕ ਬਣਾਇਆ ਜਾਵੇ। ਕੀਰਤਨੀਆਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ, ਕੁਝ ਕੀਰਤਨੀਏ ਕਰਦੇ ਵੀ ਨੇ, ਸ਼ਬਦ ਦੀ ਕੋਈ ਪੰਕਤੀ ਚੱਕ ਲਈ, ਉਹਨੂੰ ਟੇਕ ਬਣਾ ਲਈ, ਕੀ ਇਹ ਸਹੀ ਹੈ? ਅਕਸਰ ਕਿਹਾ ਜਾਂਦਾ ਹੈ ਕੀਰਤਨੀਆਂ ਵੱਲੋਂ ਜੀ ਸੰਗਤ ਦੀ ਡਿਮਾਂਡ ਹੈ ਕਿ ਸਾਨੂੰ ਸ਼ਬਦ ਸੁਣਾਵੋ, ਪਰੰਤੂ ਉਹ ਸ਼ਬਦ ਪਹਿਲੇ ਕਿਸੇ ਨੇ ਹੋਰ ਪੰਕਤੀ ਤੋਂ ਪੜ੍ਹਿਆ ਹੁੰਦਾ, ਦੂਜਾ ਕਹਿੰਦਾ ਜੇ ਮੈਂ ਸੁਣਾ ਦਿੱਤਾ ਤੇ ਕਾਪੀ ਹੋ ਜਾਏਗਾ, ਫਿਰ ਉਹ ਆਪਣੀ ਹੋਰ ਪੰਕਤੀ ਤੋਂ ਸ਼ਬਦ ਗਾਇਨ ਕਰਨਾ ਸ਼ੁਰੂ ਕਰ ਦਿੱਤਾ। ਕੀ ਗੱਲ ਸਹੀ ਹੈ?
ਨਹੀਂ, ਸਾਨੂੰ ਸੰਗਤ ਦੇ ਅਨੁਸਾਰ ਨਹੀਂ, ਸਾਨੂੰ ਗੁਰਮਤਿ ਦੇ ਅਨੁਸਾਰ ਕੀਰਤਨ ਕਰਨਾ ਪਏਗਾ।
ਕਿਆ ਬਾਤ ਹੈ, ਬਹੁਤ ਖੂਬ। ਸ਼ਾਇਦ ਅੱਜ ਬਹੁਤਾਤ ਗਿਣਤੀ 'ਚ ਸੰਗਤਾਂ ਤੱਕ, ਸਿੱਖ ਸਮਾਜ ਤੱਕ Gurbani ਦੇ ਸ਼ਬਦਾਂ ਦੀ ਸਹੀ ਸੂਝ, Gurbani ਦੇ ਸ਼ਬਦਾਂ ਦਾ ਸਮੁੱਚਾ ਕੇਂਦਰੀ ਭਾਵ ਜਾ ਸਕਦਾ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਆਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਪੀਟੀਸੀ ਦੇ ਇਸ ਖਾਸ ਪ੍ਰੋਗਰਾਮ Vishesh Mulakaat ਦੇ ਵਿੱਚ। ਅੱਜ ਇੱਕ ਇਹੋ ਜਿਹੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਜੋ ਕਿ ਬਤੌਰ ਸਿੱਖ ਸਮਾਜ ਦੇ ਵਿੱਚ ਸਿੱਖ ਚਿੰਤਕ ਦੀ ਭੂਮਿਕਾ ਨਿਭਾ ਰਹੇ ਨੇ। ਜਦੋਂ ਅਸੀਂ Gurbani ਪੜ੍ਹਦੇ ਹਾਂ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ, ਉਹਦੇ 'ਚ ਇੱਕ ਸ਼ਬਦ ਆਉਂਦਾ ਰਹਾਉ, ਜਿਹਦਾ ਭਾਵ ਹੁੰਦਾ ਠਹਿਰ ਜਾਣਾ, ਵਿਸ਼ਰਾਮ ਦੇਣਾ। ਆਖਰ ਇਹ ਗੁਰੂ ਗ੍ਰੰਥ ਸਾਹਿਬ 'ਚ ਰਹਾਉ ਦੇ ਅਰਥ ਕੀ ਨੇ, ਰਹਾਉ ਦੀ ਕੀ ਭੂਮਿਕਾ ਹੈ? Guru ਗ੍ਰੰਥ ਸਾਹਿਬ 'ਚ ਆਇਆ ਹੋਇਆ ਇੱਕ ਇੱਕ ਸ਼ਬਦ, ਇੱਕ ਇੱਕ ਅੱਖਰ ਦੀ ਆਪਣੀ ਬਣਤਰ ਹੈ, ਆਪਣੀ ਭੂਮਿਕਾ ਹੈ। ਇਸ ਰਹਾਉ ਦੇ ਬਾਰੇ ਕਿੰਨਾ ਵੱਡਾ ਇਤਿਹਾਸ, ਰਹਾਉ ਕਿੰਨਾ ਕੁਝ ਲੁਕੋ ਕੇ ਬੈਠਾ ਹੈ ਆਪਣੇ ਆਪ ਦੇ ਵਿੱਚ, ਇਹਦੇ ਬਾਰੇ ਅੱਜ ਅਸੀਂ ਗੱਲ ਕਰਾਂਗੇ ਸਾਡੇ ਅਤੀ ਸਤਿਕਾਰਯੋਗ ਭਾਈ ਨਛੱਤਰ ਸਿੰਘ ਉਹਨਾਂ ਦੇ ਨਾਲ। ਤੁਹਾਨੂੰ ਜੀ ਆਇਆਂ ਕਹਿੰਦੇ ਆ ਜੀ, ਫਤਿਹ ਸਾਂਝ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਭਾਈ ਸਾਹਿਬ, ਲੰਬੇ ਸਮੇਂ ਤੋਂ ਵੇਖ ਰਹੇ ਹਾਂ, ਜਦੋਂ ਤੁਸੀਂ ਸੰਗਤ 'ਚ ਵਿਚਰਦੇ ਹੋ, Gurbani ਦੀ ਗੱਲ, ਗੁਰੂ ਇਤਿਹਾਸ ਦੀ ਗੱਲ ਬੜੇ ਸੋਹਣੇ ਢੰਗ ਨਾਲ ਕਰਦੇ ਹੋ, ਬਤੌਰ ਸਿੱਖ ਚਿੰਤਕ ਦੀ ਭੂਮਿਕਾ ਨਿਭਾ ਰਹੇ ਹੋ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿਚਲੇ ਸ਼ਬਦਾਂ ਦੀ ਗੱਲ ਆਉਂਦੀ ਹੈ, ਹਰ ਸ਼ਬਦ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਰਹਾਉ ਮਿਲ ਜਾਂਦਾ ਹੈ। ਵਿਦਵਾਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਇਹਦਾ ਅਰਥ ਹੈ ਠਹਿਰ ਜਾਣਾ, ਵਿਸ਼ਰਾਮ, ਰੁਕਣਾ। ਬਤੌਰ ਸਿੱਖ ਚਿੰਤਕ ਤੁਸੀਂ ਰਹਾਉ ਨੂੰ ਕਿਵੇਂ ਪੇਸ਼ ਕਰੋਗੇ?
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਰਹਾਉ ਸ਼ਬਦ ਜਿਹੜਾ ਹੈ, ਰਹਾਉ ਅੱਖਰ ਜਿਹੜਾ ਹੈ, ਉਹ ਆਇਆ ਹੈ। ਔਰ ਸਤਿਗੁਰ ਜੀ ਨੇ ਜਿਹੜਾ ਪਾਵਨ ਬਾਣੀ ਹੈ ਉਹ ਰਾਗਾਂ ਦੇ ਵਿੱਚ ਉਚਾਰਨ ਕੀਤੀ ਹੈ, ਇਕੱਤੀ ਰਾਗਾਂ ਦੇ ਵਿੱਚ, ਔਰ ਕੀਰਤਨ ਦੇ ਨਾਲ ਸੰਬੰਧ ਰੱਖਦੇ ਰਾਗ ਨੇ।
ਬਿਲਕੁਲ ਜੀ
ਔਰ ਸਤਿਗੁਰ ਜੀ ਨੇ ਉਹਦੇ ਵਿੱਚ ਰਹਾਉ ਵਾਲਾ ਇੱਕ ਪਦਾ ਜਿਹੜਾ ਹੈ ਉਹ ਅੰਕਿਤ ਕੀਤਾ ਹੈ, ਔਰ ਰਹਾਉ ਵਾਲੇ ਪਦੇ ਦੇ ਵਿੱਚ ਸਮੁੱਚੇ ਸ਼ਬਦ ਦਾ ਕੇਂਦਰੀ ਭਾਵ ਹੋਇਆ ਕਰਦਾ ਹੈ।
ਜੀ।
ਭਾਈ ਕਾਹਨ ਸਿੰਘ ਨਾਭਾ ਜੀ ਰਹਾਉ ਦਾ ਅਰਥ ਲਿਖਦੇ ਨੇ ਟੇਕ ਸਥਾਈ, ਭਾਵ ਜਿਸ ਪਦੇ ਦੇ ਵਿੱਚ ਰਹਾਉ ਅੱਖਰ ਆ ਗਿਆ, ਉਸ ਤੋਂ ਪਹਿਲਾ ਜਿਹੜਾ ਪਦਾ ਹੈ, ਪੰਕਤੀਆਂ ਨੇ, ਉਹਦੇ ਵਿੱਚ ਉਸ ਸਮੁੱਚੇ ਸ਼ਬਦ ਦਾ ਕੇਂਦਰੀ ਭਾਵ ਅੰਕਿਤ ਹੁੰਦਾ ਹੈ।
ਜੀ।
ਮਨੁੱਖ ਨੇ ਪਰਮਾਤਮਾ ਦੇ ਨਾਲ ਮਿਲਾਪ ਕਰਨਾ ਹੈ।
ਤੇ ਮਿਲਾਪ ਕਰਨ ਵਾਸਤੇ Gurbani ਜਿਹੜੀ ਹੈ ਉਹ ਸਾਨੂੰ ਇੱਕ ਮਾਰਗ ਦੱਸਦੀ ਹੈ। ਸਤਿਗੁਰੂ ਜੀ ਦਾ ਪਾਵਨ ਬਚਨ ਹੈ, Gurbani ਇਸ ਜੱਗ ਮੈਂ ਚਾਨਣ ਮਨ ਆਏ।
ਕਰਮ ਵਸੈ ਮਨ ਆਏ।
Gurbani ਜਿਹੜੀ ਹੈ ਉਹ ਸਾਨੂੰ ਚਾਨਣ ਦਿੰਦੀ ਹੈ। ਆਪਾਂ ਉਦਾਹਰਨ ਤੌਰ ਤੇ ਦੁਨਿਆਵੀ ਜਦੋਂ ਲੈਂਦੇ ਹਾਂ ਤੇ ਵੇਖਦੇ ਹਾਂ ਵੀ ਆਪਾਂ ਕਿਸੇ ਸਥਾਨ ਦੇ ਉੱਤੇ ਜਾਣਾ ਹੈ ਤੇ ਉਸ ਸਥਾਨ ਦੇ ਉੱਤੇ ਜਾਣ ਵਾਸਤੇ ਸਾਨੂੰ ਰਸਤੇ ਦੇ ਵਿੱਚ ਬਹੁਤ ਸਾਰੇ ਸਾਈਨ ਬੋਰਡ ਜਿਹੜੇ ਆ ਉਹ ਲੱਗੇ ਮਿਲ ਜਾਂਦੇ ਨੇ।
ਜੀ।
ਜਿਵੇਂ ਅੱਗੇ ਲਿਖਿਆ ਹੁੰਦਾ ਵੀ ਸਕੂਲ ਹੈ ਤੇ ਇੱਕ ਸਾਈਨ ਬੋਰਡ ਮਿਲ ਜਾਂਦਾ, ਅੱਗੇ ਚੁਰਸਤਾ ਹੈ, ਚੁਰਸਤੇ ਤੋਂ ਪਹਿਲਾਂ ਇੱਕ ਸਾਈਨ ਬੋਰਡ ਲੱਗਾ ਸਾਨੂੰ ਮਿਲ ਜਾਂਦਾ ਹੈ, ਅੱਗੇ ਕੂਹਣੀ ਮੋੜ ਹੈ, ਉਸ ਤੋਂ ਪਹਿਲਾਂ ਹੀ ਇੱਕ ਸਾਈਨ ਬੋਰਡ ਮਿਲ ਜਾਂਦਾ ਹੈ, ਤਾਂ ਜੋ ਉਸ ਰਸਤੇ ਦੇ ਉੱਤੇ ਜਿਹੜਾ ਵੀ ਮਨੁੱਖ ਜਾ ਰਿਹਾ ਹੈ ਉਹਨੂੰ ਆਸਾਨੀ ਹੋ ਜਾਏ ਤੇ ਉਹਦਾ ਬਚਾਅ ਹੋ ਜਾਏ।
ਵੀ ਮੈਂ ਜਿਸ ਮੰਜ਼ਿਲ ਤੇ ਪਹੁੰਚਣਾ, ਮੰਜ਼ਿਲ ਕਿੰਨੇ ਕਿਲੋਮੀਟਰ ਦੂਰ ਹੈ
ਹਾਂ, ਇਹ ਵੀ ਮੰਜ਼ਿਲ ਦਾ ਵੀ ਲਿਖਿਆ ਹੁੰਦਾ ਬਕਾਇਦਾ, ਲੁਧਿਆਣਾ ਕਿੱਧਰਲੇ ਪਾਸੇ ਹੈ, ਮੋਹਾਲੀ ਕਿੱਧਰਲੇ ਪਾਸੇ ਹੈ, ਬਕਾਇਦਾ ਲਿਖਿਆ ਹੁੰਦਾ, ਐਰੋ ਲਾਏ ਹੁੰਦੇ ਆ, ਕਿਲੋਮੀਟਰ ਜਿਹੜੇ ਨੇ ਉਹ ਲਿਖੇ ਹੁੰਦੇ ਨੇ, ਤਾਂ ਜੋ ਮਨੁੱਖ ਸੇਫ ਆਪਣੀ ਮੰਜ਼ਿਲ ਦੇ ਉੱਤੇ ਪਹੁੰਚ ਜਾਵੇ।
ਜੀ, ਪਹੁੰਚ ਜਾਵੇ।
ਇਸੇ ਤਰ੍ਹਾਂ ਭਈ ਪਰਾਪਤ ਮਾਨੁਖ ਦਿਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਪਰੀਆ।
ਇਹੋ ਤੇਰੀ ਬਰੀ ਆ।
ਮਨੁੱਖ ਨੇ ਪਰਮਾਤਮਾ ਦੇ ਨਾਲ ਮਿਲਣਾ ਹੈ ਤੇ ਪਰਮਾਤਮਾ ਦੇ ਨਾਲ ਮਿਲਣ ਵਾਸਤੇ Gurbani ਸਹਾਈ ਹੈ।
ਕਿਆ ਬਾਤ ਹੈ, ਬਹੁਤ ਖੂਬ।
ਇਸੇ ਤਰ੍ਹਾਂ ਵੀ ਇਸ ਮਾਰਗ ਦੇ ਉੱਤੇ ਚੱਲਦਿਆਂ ਹੋਇਆਂ Gurbani ਨੂੰ ਕਿਵੇਂ ਪੜ੍ਹਨਾ ਹੈ, Gurbani ਨੂੰ ਕਿਵੇਂ ਸਮਝਣਾ ਹੈ, ਸਤਿਗੁਰੂ ਜੀ ਨੇ Gurbani ਦੇ ਅੰਦਰ ਬਹੁਤ ਸਾਰੇ ਇਹੋ ਜਿਹੇ ਸਾਈਨ ਜਿਹੜੇ ਨੇ ਸਾਨੂੰ ਦੱਸੇ ਹੋਏ ਨੇ।
ਉਹ ਦਿੱਤੇ ਗਏ ਨੇ।
ਉਹਦੇ ਵਿੱਚੋਂ ਹੀ ਜਿਹੜਾ ਹੈ ਇੱਕ ਰਹਾਉ ਵਾਲਾ ਇੱਕ ਸਾਈਨ ਬੋਰਡ ਸਮਝ ਲਓ ਸਾਡੇ
ਤੁਸੀਂ ਇੱਥੇ ਤੁਸੀਂ ਇੱਥੇ ਗੱਲ ਆਖਿਆ ਸੀ ਰਮਤਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ 'ਚ ਰਹਾਉ ਦੀ ਸ਼ਬਦਾਂ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਗਈ ਹੈ। ਜਦੋਂ ਅਸੀਂ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਮੁੱਚੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਦੀਦਾਰ ਕਰਦੇ ਹਾਂ, ਕਿਤੇ ਕੋਈ ਗਿਣਤੀ ਵੀ ਹੈ ਕਿੰਨੀ ਵਾਰ ਰਹਾਉ ਦੀ ਅਰਥ ਕੀਤੇ ਵਰਤੋਂ ਕੀਤੀ ਗਈ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ?
ਤਕਰੀਬਨ ਤਕਰੀਬਨ ਛੱਬੀ ਸੌ ਛਿਆਸੀ ਵਾਰੀ ਇਹ ਰਹਾਉ ਸ਼ਬਦ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਸਾਨੂੰ ਮਿਲਦਾ ਹੈ।
ਉਹ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੱਲ ਵੇਖਦੇ ਹਾਂ ਤੇ ਇਹ ਵੀ ਸਾਡੇ ਇਤਿਹਾਸਕ ਸਰੋਤ ਬੋਲਦੇ ਨੇ ਕਿ ਗੁਰੂ ਸਾਹਿਬਾਨਾਂ ਤੋਂ ਪਹਿਲੇ ਭਗਤ ਸਾਹਿਬਾਨਾਂ ਦਾ ਪੀਰੀਅਡ ਸੀ, ਭਗਤੀ ਲਹਿਰ ਸੀਗੀ, ਗੁਰੂ ਸਾਹਿਬਾਨਾਂ ਨੇ ਭਗਤਾਂ ਦੀ ਬਾਣੀ ਨੂੰ ਇਕੱਤਰ ਕੀਤਾ।
ਜੀ
ਕੀ ਭਗਤ ਸਾਹਿਬਾਨਾਂ ਦੀ ਬਾਣੀ ਦੇ ਵਿੱਚ ਵੀ ਰਹਾਉ ਦੇ ਸ਼ਬਦ ਦੀ ਵਰਤੋਂ ਕੀਤੀ ਗਈ ਹੈ?
ਹਾਂਜੀ, ਜ਼ਰੂਰ। ਭਗਤ ਸਾਹਿਬਾਨ ਜਿਨ੍ਹਾਂ ਦਾ ਜਿਹੜੇ ਜੀਵਨ ਕਾਲ ਆਪਾਂ ਵੇਖਦੇ ਹਾਂ, ਭਗਤ ਜੈਦੇਵ ਜੀ ਦਾ, ਉਹ ਗਿਆਰਾਂ ਸੌ ਸੱਤਰ ਤੋਂ ਹੈ।
ਜੀ ਬਿਲਕੁਲ,
ਗਿਆਰਾਂ ਸੌ ਸੱਤਰ ਤੋਂ ਬਾਅਦ ਬਾਬਾ ਫਰੀਦ ਜੀ ਦਾ ਗਿਆਰਾਂ ਸੌ ਤਿਹੱਤਰ ਉਹਨਾਂ ਦਾ ਪ੍ਰਕਾਸ਼ ਹੈ ਤੇ ਇਹ ਸੋਲਾਂ ਸੌ ਪਝੱਤਰ ਤੱਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ, ਇਹ ਪੰਜ ਸਦੀਆਂ ਦਾ Gurbani ਦੇ ਵਿੱਚ ਲੇਖਣਾ ਆਇਆ ਹੋਇਆ ਹੈ, ਭਗਤ ਜੈਦੇਵ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੱਕ ਸਮੁੱਚੀ ਬਾਣੀ ਦੇ ਵਿੱਚ ਰਹਾਉ ਵਾਲਾ ਸ਼ਬਦ ਜਿਹੜਾ ਹੈ ਉਹ ਅੰਕਿਤ ਕੀਤਾ ਹੋਇਆ ਹੈ।
ਬਾਬਾ ਫਰੀਦ ਜੀ ਦਾ ਸਮਾਂ ਜੀ।
ਤੇ ਇਹ ਜਦੋਂ ਆਪਾਂ ਇਹਨੂੰ ਪੜਚੋਲਦੇ ਹਾਂ ਤੇ ਇਸ ਤੋਂ ਪਹਿਲਾਂ ਵੀ ਜਿਹੜੇ ਕਵੀ ਲੋਕ ਹੋਇਆ ਕਰਦੇ ਸਨ, ਜਦੋਂ ਆਪਣੀ ਕਵਿਤਾ ਨੂੰ ਰਚਦੇ ਸਨ, ਉਹਦੇ ਵਿੱਚ ਵੀ ਉਹ ਰਹਾਉ ਵਾਲਾ ਪਦਾ ਜਿਹੜਾ ਹੈ ਉਹ ਸਾਨੂੰ ਮਿਲਦਾ ਹੈ, ਕਿਉਂਕਿ ਰਹਾਉ ਵਾਲੇ ਪਦੇ ਦੇ ਵਿੱਚ ਉਸ ਸਮੁੱਚੀ ਕਹੀ ਹੋਈ ਗੱਲ ਦਾ ਇੱਕ ਮਜ਼ਮੂਨ ਹੈ, ਕੇਂਦਰੀ ਭਾਵ ਹੈ, ਕੇਂਦਰੀ ਭਾਵ ਜਿਹੜਾ ਹੈ ਉਹ ਅੰਕਿਤ ਕੀਤਾ ਹੋਇਆ।
ਕੇਂਦਰੀ ਭਾਵ ਹੈ ਉਹ 'ਚ। ਤੁਸੀਂ ਲੰਬੇ ਸਮੇਂ ਤੋਂ ਸਰੋਤ ਪੜ੍ਹੇ ਨੇ, ਕਿਤੇ ਤੁਹਾਡੇ ਜ਼ਿਹਨ 'ਚ ਇਸ ਤਰ੍ਹਾਂ ਵੀ ਪੜ੍ਹਨ ਦਾ ਮੌਕਾ ਮਿਲਿਆ, ਕੁਝ ਸਰੋਤ ਦੇਖਣ ਦਾ ਮੌਕਾ ਮਿਲਿਆ, ਸਭ ਤੋਂ ਪਹਿਲੀ ਵਾਰ ਰਹਾਉ ਸ਼ਬਦ ਦੀ ਵਰਤੋਂ ਕਿਵੇਂ ਤੇ ਕਿੱਥੇ ਕੀਤੀ ਗਈ?
ਇਹ ਜਿਵੇਂ ਜਿਵੇਂ ਜਿੱਦਾਂ ਆਪਾਂ ਵੇਖਦੇ ਹਾਂ, ਸਰੋਤ ਵੇਖਦੇ ਹਾਂ, ਉਹਨਾਂ ਸਰੋਤਾਂ ਵਿੱਚ ਜਿਹੜੇ ਹਿੰਦੀ ਕਵੀ ਨੇ ਜਾਂ ਹੋਰ, ਉਹਦੇ ਵਿੱਚ ਇਹ ਸਾਨੂੰ ਮਿਲਦਾ ਹੈ।
ਜੀ।
ਇਸੇ ਨੂੰ ਸਤਿਗੁਰੂ ਜੀ ਨੇ ਵੀ ਆਪਣੀ ਪਾਵਨ ਬਾਣੀ ਦੇ ਵਿੱਚ ਰਹਾਉ ਵਾਲਾ ਅੱਖਰ ਵਰਤ ਕੇ ਤੇ ਇੱਕ ਤੁਕ ਸਾਰ ਦੇ ਵਿੱਚ ਉਹਨੂੰ ਕੇਂਦਰੀ ਭਾਵ ਬਣਾ ਕੇ ਉਹਨੂੰ ਫਿਰ ਅੱਗੇ ਉਦਾਹਰਨਾਂ ਦੇ ਕੇ ਸਮਝਾਉਣਾ ਕੀਤਾ ਹੋਇਆ ਹੈ।
ਕਈ ਸ਼ਬਦ ਇਹੋ ਜਿਹੇ ਸਾਨੂੰ Guru Granth ਸਾਹਿਬ ਮਿਲ ਜਾਂਦੇ ਜਿਨ੍ਹਾਂ 'ਚ ਸ਼ਬਦ ਰਹਾਉ ਦੀ ਵਰਤੋਂ ਨਹੀਂ ਕੀਤੀ ਗਈ, ਬਿਨਾਂ ਰਹਾਉ ਤੋਂ ਨੇ।
ਹਾਂਜੀ,
ਕੁਝ ਸ਼ਬਦ ਸਾਨੂੰ ਇਹੋ ਜਿਹੇ ਮਿਲਦੇ ਨੇ ਜਿਨ੍ਹਾਂ 'ਚ ਦੋ ਵਾਰ ਰਹਾਉ ਦੀ ਵਰਤੋਂ ਕੀਤੀ ਗਈ ਹੈ। ਤੁਸੀਂ ਆਖਿਆ ਸ਼ਬਦ ਦਾ ਕੇਂਦਰੀ ਭਾਵ ਰਹਾਉ ਹੈ, ਪਰ ਜਿੱਥੇ ਸ਼ਬਦ ਰਹਾਉ ਨਹੀਂ ਵਰਤਿਆ ਗਿਆ ਉਹਦਾ ਕੇਂਦਰੀ ਭਾਵ ਤੇ ਜਿੱਥੇ ਦੋ ਵਾਰ ਵਰਤੋਂ ਕੀਤੀ ਗਈ ਹੈ ਰਹਾਉ ਦਾ, ਉਹ ਸੰਗਤ ਫਿਰ ਕਿਵੇਂ ਗ੍ਰਹਿਣ ਕਰੇਗੀ?
ਤਕਰੀਬਨ ਮਾਝ ਰਾਗ ਹੈ Guru Granth Sahib Ji ਦਾ ਦੂਸਰਾ ਰਾਗ, ਜਿਸ ਦੇ ਅੰਦਰ ਜਿਹੜੇ ਚੌਪਦਿਆਂ ਦੇ ਸ਼ਬਦ ਨੇ, ਚੌਪਦਿਆਂ ਦਾ ਮਤਲਬ ਚਾਰ ਬੰਦਾਂ ਵਾਲੇ ਸ਼ਬਦ, ਉਹਨਾਂ ਦੇ ਵਿੱਚ ਪੰਜਾਹ ਸ਼ਬਦ ਨੇ।
ਜੀ ਬਿਲਕੁਲ।
ਸੱਤ ਸ਼ਬਦ ਗੁਰੂ ਰਾਮਦਾਸ ਮਹਾਰਾਜ ਜੀ ਦੇ ਨੇ ਤੇ ਤਰਤਾਲੀ ਸ਼ਬਦ ਜਿਹੜੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਨੇ। ਜਿਹੜੇ ਸੱਤ ਸ਼ਬਦ ਨੇ ਉਹਨਾਂ ਦੇ ਵਿੱਚ ਕੋਈ ਰਹਾਉ ਵਾਲਾ ਬੰਦ ਨਹੀਂ ਹੈ।
ਨਹੀਂ ਹੈ।
ਤਰਤਾਲੀ ਸ਼ਬਦਾਂ ਦੇ ਵਿੱਚ ਇੱਕ ਸ਼ਬਦ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਪਹਿਲਾ ਸ਼ਬਦ ਮਾਝ ਰਾਗ ਦਾ, ਉਹਦੇ ਵਿੱਚ ਚਾਰ ਰਹਾਉ ਵਾਲੇ ਪਦੇ ਨੇ। ਬਾਕੀ ਬਤਾਲੀ ਸ਼ਬਦ ਜਿਹੜੇ ਨੇ ਉਹ ਬਤਾਲੀ ਸ਼ਬਦਾਂ ਦੇ ਵਿੱਚ ਰਹਾਉ ਵਾਲਾ ਪਦਾ ਜਿਹੜਾ ਹੈ ਉਹ ਨਹੀਂ ਹੈ। ਉਸ ਸ਼ਬਦਾਂ ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਸਮਝਦੇ ਹਾਂ, ਤੇ ਉਹਦੇ ਵਿੱਚ ਸਾਨੂੰ ਸਮੁੱਚਾ ਭਾਵ ਹੀ ਸ਼ੁਰੂ ਤੋਂ ਲੈ ਕੇ ਆਖਰ ਤੱਕ ਇੱਕ ਰੂਪ ਦੇ ਵਿੱਚ ਬੱਝਾ ਹੋਇਆ ਜਿਹੜਾ ਹੈ ਉਹ ਸਾਨੂੰ ਮਿਲਦਾ ਹੈ। ਉਹਦੇ ਵਿੱਚ ਜਾਂ ਤੇ ਪਹਿਲੀ ਤੁਕ ਦੇ ਵਿੱਚ ਉਸ ਸ਼ਬਦ ਦਾ ਸਮੁੱਚਾ ਭਾਵ ਅੰਕਿਤ ਕੀਤਾ, ਉਹਨੂੰ ਅੱਗੇ ਵਿਸਥਾਰ ਕਰ ਦਿੱਤਾ ਹੈ, ਜਾਂ ਫਿਰ ਗੱਲ ਸ਼ੁਰੂ ਕਰਕੇ ਅਖੀਰ ਦੇ ਵਿੱਚ ਉਹਦਾ ਨਿਸਤਾਰਾ ਕਰ ਦਿੱਤਾ ਹੋਇਆ ਉਸ ਉਹਨਾਂ ਸ਼ਬਦਾਂ ਦੇ ਵਿੱਚ। ਤੇ ਇਸ ਤੋਂ ਇਲਾਵਾ ਜਦੋਂ ਆਪਾਂ ਮਾਝ ਰਾਗ ਦੇ ਵਿੱਚ ਹੀ ਲੰਬੇਰੀ ਬਾਣੀ ਪੜ੍ਹਦੇ ਹਾਂ, ਬਾਰਾਂ ਮਾਹਾਂ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਅਕਸਰ ਸੰਗਰਾਂਦ ਦੇ ਮੌਕੇ ਦੇ ਉੱਤੇ ਗੁਰੂ ਘਰਾਂ ਦੇ ਵਿੱਚ ਉਹ ਪੜ੍ਹੀ ਜਾਂਦੀ ਹੈ, ਉਹਦੇ ਵਿੱਚ ਜਿਹੜਾ ਹੈ ਰਹਾਉ ਵਾਲਾ ਪਦਾ ਨਹੀਂ ਹੈ।
ਜੀ ਬਿਲਕੁਲ ਬਿਲਕੁਲ।
ਉਹਦੇ ਵਿੱਚ ਸਮੁੱਚਾ ਪਹਿਲਾ ਸ਼ਬਦ ਹੈ, ਪਹਿਲਾ ਪਦਾ ਹੈ, ਉਹਦੇ ਵਿੱਚ ਦੱਸਿਆ ਹੋਇਆ ਵੀ ਅਸੀਂ ਪਰਮਾਤਮਾ ਤੋਂ ਵਿਛੜੇ ਹੋਏ ਹਾਂ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਮਿਲ ਸਕਦੇ ਹਾਂ, ਕਰਮਾਂ ਕਰਕੇ ਵਿਛੜੇ ਹੋਏ ਹਾਂ। ਫਿਰ ਅਖੀਰ ਦੇ ਵਿੱਚ ਜਿਨ ਜਿਨ ਨਾਮ ਧਿਆਇਆ, ਵੀ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਧਿਆਇਆ ਵੀ ਉਹਨਾਂ ਦੇ ਕਾਰਜ ਪੂਰੇ ਹੋ ਗਏ।
ਤਿੰਨ ਕੇ
ਔਰ ਉਹਨਾਂ ਦੇ ਵਿੱਚ ਜਿਹੜੇ ਬਾਰਾਂ ਮਹੀਨੇ ਨੇ, ਪਹਿਲੇ ਮਹੀਨੇ ਦੇ ਵਿੱਚ ਮੰਜ਼ਿਲ ਮਿੱਥ ਲਈ, ਚੇਤ ਗੋਬਿੰਦ ਆਰਾਧੀਏ, ਤੇ ਅਖੀਰ ਦੇ ਵਿੱਚ ਫਲ ਗੁਣ ਆਨੰਦ ਉਪਾਰਜਨਾ, ਉਸ ਮੰਜ਼ਿਲ ਦੀ ਪ੍ਰਾਪਤੀ ਦੀ ਗੱਲ ਜਿਹੜੀ ਆ ਉਹ ਕੀਤੀ।
ਉਪਾਰਜਨਾ ਪ੍ਰਾਪਤੀ ਹੋ ਗਈ। ਬਿਲਕੁਲ
ਉਹ ਉਹ ਬਾਰਾਂ ਪੌੜੀਆਂ ਮਾਨੋ ਇੱਕ ਮਨੁੱਖ ਦੀ ਜ਼ਿੰਦਗੀ ਦੀਆਂ ਏ, ਤੇ ਉਹ ਪੌੜੀਆਂ ਚੜ੍ਹ ਚੜ੍ਹਦਿਆਂ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ ਹੈ। ਇਸ ਤੋਂ ਇਲਾਵਾ ਜਦੋਂ ਆਪਾਂ ਸੋਹਿਲੇ ਬਾਣੀ ਪੜ੍ਹਦੇ ਹਾਂ, ਮਾਰੂ ਰਾਗ ਦੇ ਵਿੱਚ ਸੋਹਿਲੇ ਸੋਲਾਂ ਪਦਿਆਂ ਵਾਲੇ ਸ਼ਬਦ ਨੇ, ਉਹਨਾਂ ਦੇ ਵਿੱਚ ਵੀ ਰਹਾਉ ਵਾਲਾ ਪਦਾ ਜਿਹੜਾ ਹੈ ਉਹ ਨਹੀਂ ਅੰਕਿਤ ਕੀਤਾ ਹੋਇਆ।
ਜੀ ਜੀ
ਇਸ ਤੋਂ ਇਲਾਵਾ ਜਦੋਂ ਆਪਾਂ Guru Granth ਸਾਹਿਬ ਦੇ ਵਿੱਚ ਬਾਈ ਬਾਰਾਂ ਨੇ, ਬਾਈ ਬਾਰਾਂ ਦੇ ਵਿੱਚ ਕੇਵਲ ਇੱਕ ਰਾਮਕਲੀ ਦੀ ਵਾਰ ਹੈ ਜਿਹਦੇ ਵਿੱਚ ਰਹਾਉ ਵਾਲਾ ਇੱਕ ਸ਼ਬਦ ਆਉਂਦਾ ਹੈ, ਜਾਣੀ ਕਿ ਰਹਾਉ ਵਾਲੀਆਂ ਤੁਕਾਂ ਆਉਂਦੀਆਂ ਨੇ, ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ।
ਸੱਚੀ ਨਾਈ
ਉਸ ਤੋਂ ਇਲਾਵਾ ਜਿਹੜੀਆਂ ਬਾਕੀ ਬਾਰਾਂ ਨੇ ਉਹਦੇ ਵਿੱਚ ਰਹਾਉ ਵਾਲਾ ਸ਼ਬਦ ਜਿਹੜਾ ਹੈ ਉਹ ਨਹੀਂ ਆਉਂਦਾ। ਆਪਾਂ ਜਦੋਂ ਆਸਾ ਕੀ ਵਾਰ ਪੜ੍ਹਦੇ ਹਾਂ ਉਹਦੇ ਵਿੱਚ ਬਾਰ੍ਹਵਾਂ ਜਿਹੜੀ ਹੈ ਪੌੜੀ, ਉਹਦੇ ਵਿੱਚ ਰਹਾਉ ਵਾਲਾ ਹੈ, ਪਰ ਉਹ ਰਹਾਉ ਵਾਲਾ ਜਿਹੜਾ ਸ਼ਬਦ ਆਇਆ ਹੈ ਉਹ ਸਮੁੱਚੀ ਬਾਣੀ ਨੂੰ ਜਿਹੜਾ ਹੈ ਉਹ ਨਹੀਂ ਪ੍ਰੈਜ਼ੈਂਟ ਕਰਦਾ, ਉਹ ਕੇਵਲ ਉਸ ਪੌੜੀ ਨੂੰ ਹੀ ਪ੍ਰੈਜ਼ੈਂਟ ਕਰਦਾ ਹੈ।
ਪੌੜੀ, ਮੈਂ ਤੁਹਾਨੂੰ ਥੋੜ੍ਹਾ ਰੋਕਣਾ ਚਾਹਾਂਗਾ। ਜਦੋਂ ਅਸੀਂ Gurbani ਦਾ ਅਧਿਐਨ ਕਰਦੇ ਹਾਂ ਤੇ ਸਾਡੇ ਵਿਦਵਾਨਾਂ ਵੱਲੋਂ ਕਿਹਾ ਜਾਂਦਾ ਹੈ ਜਦ ਤੱਕ ਤੁਹਾਨੂੰ Gurbani ਵਿਆਕਰਨ ਦੀ ਸੂਝ ਨਹੀਂ, ਤੁਸੀਂ Gurbani ਨੂੰ ਸਹੀ ਤਰੀਕੇ ਤਰ੍ਹਾਂ ਨਹੀਂ ਪੜ੍ਹ ਸਕਦੇ। ਹੁਣ ਜਿਨ੍ਹਾਂ ਸ਼ਬਦਾਂ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਜਿਨ੍ਹਾਂ ਸ਼ਬਦਾਂ ਦੇ ਵਿੱਚ ਰਹਾਉ ਦੀ ਵਰਤੋਂ ਨਹੀਂ ਕੀਤੀ ਗਈ, ਮੈਂ ਤੁਹਾਡਾ ਧਿਆਨ ਉੱਥੇ ਲੈ ਕੇ ਜਾਣਾ ਚਾਹੁੰਦਾ ਜਦੋਂ ਅਸੀਂ Gurbani ਦਾ ਸ਼ਬਦਾਂ ਦਾ ਕੀਰਤਨ ਸਰਵਣ ਕਰਦੇ ਹਾਂ, ਇਹ ਕੀਰਤਨਕਾਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਉਸ ਸ਼ਬਦ ਦੀ ਪੰਕਤੀ ਨੂੰ ਟੇਕ ਬਣਾਉਣਾ ਜਿਹੜੀ ਪੰਕਤੀ ਰਹਾਉ ਵਿੱਚ ਹੋਵੇ, ਕਿਉਂਕਿ ਸ਼ਬਦ ਦਾ ਕੇਂਦਰੀ ਭਾਵ ਹੈ ਸਥਾਈ ਬਣਾਇਆ ਜਾਵੇਗਾ, ਉਸ ਪੰਕਤੀ ਨੂੰ ਟੇਕ ਬਣਾਇਆ ਜਾਵੇਗਾ। ਹੁਣ ਜਿਨ੍ਹਾਂ 'ਚ ਰਹਾਉ ਸ਼ਬਦ ਨਹੀਂ, ਉਹ ਪਹਿਲੀ ਪੰਕਤੀ ਟੇਕ ਬਣਾਇਆ ਜਾਵੇ ਜਾਂ ਫਿਰ ਅਖੀਰਲੀ ਪੰਕਤੀ ਨੂੰ ਟੇਕ ਬਣਾਇਆ ਜਾਵੇਗਾ
ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਵੀ ਸਾਨੂੰ ਉਸ ਸ਼ਬਦ ਨੂੰ ਪੜ੍ਹ ਕੇ ਵੇਖਣਾ ਪਏਗਾ ਵੀ ਸ਼ੁਰੂ ਦੇ ਵਿੱਚ ਸਵਾਲ ਕੀਤਾ ਹੋਇਆ ਹੈ ਤੇ ਅਖੀਰ ਦੇ ਵਿੱਚ ਉਹਦਾ ਉੱਤਰ ਹੋਇਆ ਹੈ।
ਤੇ ਅਖੀਰ ਤੇ ਜਵਾਬ।
ਇਸ ਕਰਕੇ ਆਪਾਂ ਪਹਿਲੀ ਪੰਕਤੀ ਤੋਂ ਹੀ, ਜਿਨ੍ਹਾਂ ਵਿੱਚ ਰਹਾਉ ਵਾਲੀ ਪੰਕਤੀ ਨਹੀਂ ਹੈ, ਉਹ ਆਪਾਂ ਪਹਿਲੀ ਪੰਕਤੀ ਤੋਂ ਆਰੰਭ ਕਰਾਂਗੇ ਤੇ ਅਖੀਰ ਦੇ ਵਿੱਚ ਉਹਦਾ ਨਿਸਤਾਰਾ ਵੀ ਕੀਤਾ ਹੁੰਦਾ ਹੈ। ਉਂਝ ਜਿਹੜੀ ਆਪਾਂ ਜਿੰਨੇ ਵੀ Gurbani ਦੇ ਸ਼ਬਦ ਨੇ ਉਹਨਾਂ ਦੇ ਵਿੱਚ ਰਹਾਉ ਵਾਲੇ ਤੁਕ ਨੂੰ ਹੀ ਆਪਾਂ ਸਥਾਈ ਬਣਾਉਂਦੇ ਹਾਂ, ਕਿਉਂਕਿ ਇਹ ਕੀਰਤਨ ਦੇ ਨਾਲ ਸੰਬੰਧ ਰੱਖਦੀ ਹੈ, ਰਾਗਾਂ ਦੇ ਨਾਲ ਸੰਬੰਧ ਰੱਖਦੀ ਹੈ।
ਬਿਲਕੁਲ।
ਤੇ ਜਦੋਂ ਆਪਾਂ ਕੇਂਦਰੀ ਭਾਵ ਨੂੰ ਵਾਰ-ਵਾਰ ਗਾਇਨ ਕਰਾਂਗੇ ਤੇ ਜਿਹੜੇ ਸਰੋਤੇ ਨੇ, ਸੁਣਨ ਵਾਲੀ ਸੰਗਤ ਹੈ, ਉਹਨਾਂ ਦੇ ਮਾਇੰਡ ਦੇ ਵਿੱਚ, ਦਿਮਾਗ ਦੇ ਵਿੱਚ ਆਪਣੇ ਆਪ ਹੀ ਪਤਾ ਲੱਗਣ ਲੱਗ ਪਿਆ ਕਿ ਸਤਿਗੁਰੂ ਜੀ ਨੇ ਆਹ ਕੁਝ ਸਾਨੂੰ ਕਿਹਾ ਹੈ। ਤੇ ਬਾਕੀ ਪਦੇ ਜਿਹੜੇ ਹੋਇਆ ਕਰਦੇ ਸੀ ਉਹ ਉਦਾਹਰਨਾਂ ਹੋਇਆ ਕਰਦੀਆਂ ਸਨ।
ਚਲੋ ਇਹ ਤਾਂ ਗੱਲ ਹੋਈ ਰਹਾਉ ਦੇ ਸ਼ਬਦ ਦੀ ਵਰਤੋਂ ਕਿਵੇਂ ਕਰਨੀ ਹੈ, ਕਿਵੇਂ ਟੇਕ ਬਣਾਉਣਾ ਹੈ, ਪਰੰਤੂ ਬਹੁਤਾਤ ਗਿਣਤੀ 'ਚ ਕੀਰਤਨੀਆਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ, ਕੁਝ ਕੀਰਤਨੀਏ ਕਰਦੇ ਵੀ ਨੇ, ਮੈਂ ਸਾਰਿਆਂ ਦੀ ਗੱਲ ਨਾ ਕਰਾਂ, ਸ਼ਬਦ ਦੀ ਕੋਈ ਪੰਕਤੀ ਚੱਕ ਲਈ ਉਹਨੂੰ ਟੇਕ ਬਣਾ ਲਈ, ਕੀ ਇਹ ਸਹੀ ਹੈ?
ਨਹੀਂ, ਇਹ ਬਿਲਕੁਲ ਗਲਤ ਆ ਜੀ। ਉਹਦੇ ਨਾਲ ਕੀ ਹੁੰਦਾ ਕਿ ਸ਼ਬਦ ਦਾ ਮੂਲ ਭਾਵ ਜਿਹੜਾ ਹੈ ਉਹ ਗਵਾਚ ਜਾਂਦਾ ਹੈ। ਪਹਿਲਾਂ ਆਪਾਂ ਇੱਕ ਸ਼ਬਦ ਰਹਾਉ ਦਾ ਕੀ ਮਹੱਤਵ ਹੈ ਉਹ ਆਪਾਂ ਵਿਚਾਰ ਲਈਏ, ਫਿਰ ਉਸ ਤੋਂ ਬਾਅਦ ਅੱਗੇ ਜੋ ਕੀਰਤਨੀ ਸਿੰਘ ਕਰਦੇ ਹਾਂ ਉਹਨਾਂ ਦੀ ਆਪਾਂ ਵੀ ਗੱਲ ਜਿਹੜੀ ਹੈ ਉਹ ਕਰਾਂਗੇ।
ਜੀ।
ਜਿਵੇਂ ਆਪਾਂ ਮਾਲੀ ਗੌੜਾ ਰਾਗ ਹੈਗਾ, ਮਾਲੀ ਗੌੜਾ ਰਾਗ ਦੇ ਵਿੱਚ ਸਤਿਗੁਰੂ ਜੀ ਦਾ ਪਾਵਨ ਸ਼ਬਦ ਹੈ, ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ।
ਪੂਰਨ ਕਾਮ।
ਵੀ ਤੂੰ ਸਤ ਸੰਗਤ ਦੇ ਵਿੱਚ ਜਾ ਕੇ ਜਦੋਂ ਪਰਮਾਤਮਾ ਨੂੰ ਭਜਨ ਕਰੇਗਾ ਤੇ ਤੇਰੇ ਕਾਰਜ ਪੂਰੇ ਹੋ ਜਾਣਗੇ। ਪਰਮਾਤਮਾ ਦਾ ਨਾਮ ਇਸ ਤਰ੍ਹਾਂ ਸਹਾਈ ਹੁੰਦਾ ਏ। ਇਹ ਪਹਿਲਾ ਹੀ ਪਦਾ ਹੈ ਮਾਲੀ ਗੌੜਾ ਰਾਗ ਦੇ ਵਿੱਚ।
ਜੀ।
ਤੇ ਹੁਣ ਉਸ ਤੋਂ ਬਾਅਦ ਸਤਿਗੁਰੂ ਜੀ ਨੇ ਵਿਸਥਾਰ ਕੀਤਾ ਹੋਇਆ ਵੀ ਪਰਮਾਤਮਾ ਦਾ ਨਾਮ ਸਹਾਈ ਹੁੰਦਾ ਕਿਵੇਂ ਹੈ।
ਹੁੰਦਾ ਕਿਵੇਂ,
ਉਹ ਸਤਿਗੁਰੂ ਜੀ ਨੇ ਅੱਗੇ ਜਿਹੜੀਆਂ ਅਸੀਂ ਆਮ ਉਦਾਹਰਨਾਂ ਦਿੱਤੀਆਂ ਜਿਹੜੀਆਂ ਅਸੀਂ ਆਪਣੀਆਂ ਅੱਖਾਂ ਦੇ ਨਾਲ ਰੋਜ਼ ਵੇਖਦੇ ਹਾਂ।
ਉਦਾਹਰਨਾਂ ਦਿੱਤੀਆਂ ਸਾਰੀਆਂ।
ਸਤਿਗੁਰੂ ਜੀ ਕਹਿੰਦੇ ਨੇ, ਬੂਡਤ ਕੋ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ, ਜਲਤ ਅਗਨੀ ਮਿਲਤ ਨੀਰ, ਜੈਸੇ ਭੂਖੇ ਬਾਰਕ ਖੀਰ।
ਠੀਕ,
ਜਿਸ ਤਰ੍ਹਾਂ ਇੱਕ ਡੁੱਬਦੇ ਹੋਏ ਨੂੰ ਬੇੜੀ ਮਿਲ ਜਾਏ, ਇਸ ਤਰ੍ਹਾਂ ਪਰਮਾਤਮਾ ਦਾ ਨਾਮ ਸਹਾਈ ਹੁੰਦਾ ਹੈ। ਦੀਵੇ ਦੇ ਵਿੱਚ ਤੇਲ ਹੁੰਦਾ ਹੈ, ਜਦੋਂ ਤੇਲ ਖਤਮ ਹੋ ਜਾਂਦਾ ਦੀਵਾ ਬੁਝ ਜਾਂਦਾ ਹੈ। ਬੁਝਦੇ ਹੋਏ ਦੀਵੇ ਨੂੰ ਤੇਲ ਮਿਲ ਜਾਏ, ਉਹ ਹੋਰ ਲੰਬਾ ਸਮਾਂ ਚੱਲ ਸਕਦਾ ਹੈ।
ਕੀ ਬਾਤ,
ਫਿਰ ਕਹਿੰਦੇ ਨੇ ਵੀ ਜਿਸ ਤਰ੍ਹਾਂ ਇੱਕ ਬੱਚੇ ਨੂੰ ਭੁੱਖ ਲੱਗੀ ਹੁੰਦੀ ਹੈ ਤੇ ਉਹ ਕੇਵਲ ਦੁੱਧ ਦੇ ਸਹਾਰੇ ਹੀ ਹੈ, ਤੇ ਉਹ ਦੁੱਧ ਦੇ ਸਹਾਰੇ ਉਹਨੂੰ ਮਿਲ ਜਾਏ ਤੇ ਉਹ ਚੁੱਪ ਕਰ ਜਾਂਦਾ ਹੈ। ਕਿਸੇ ਚੀਜ਼ ਨੂੰ ਅੱਗ ਲੱਗੀ ਹੋਵੇ, ਪਾਣੀ ਅੱਗ ਨੂੰ ਬੁਝਾ ਦਿੰਦਾ ਹੈ, ਤੇ ਪਾਣੀ ਪਾ ਜਾਵੇ ਤੇ ਉਹ ਪਦਾਰਥ ਜਿਹੜਾ ਹੈ ਉਹ ਬਚ ਜਾਂਦਾ ਹੈ।
ਬਚ ਜਾਂਦਾ,
ਇਸੇ ਤਰ੍ਹਾਂ ਸਤਿਗੁਰੂ ਜੀ ਨੇ ਹੋਰ ਇਸੇ ਪਦੇ ਚਾਰ ਪਦੇ ਨੇ, ਉਹਦੇ ਵਿੱਚ ਸਤਿਗੁਰੂ ਜੀ ਨੇ ਇਹ ਸਾਰੀਆਂ ਉਦਾਹਰਨਾਂ ਦਿੱਤੀਆਂ ਨੇ। ਜਿੱਦਾਂ ਸਤਿਗੁਰੂ ਜੀ ਅੱਗੇ ਪਦੇ ਵਿੱਚ ਕਹਿੰਦੇ ਨੇ, ਜੈਸੇ ਰਣ ਮੈਂ ਸਖਾ ਭਰਾਤ, ਵੀ ਮੈਦਾਨੇ ਜੰਗ ਦੇ ਅੰਦਰ ਭਰਾ ਉਹਦੀ ਸਹਾਇਤਾ ਕਰਨ ਵਾਸਤੇ ਆ ਜਾਏ। ਫਿਰ ਅੱਗੇ ਕਹਿੰਦੇ ਨੇ, ਜੈਸੇ ਕਿਰਖੇ ਵਰਸ ਮੇਘ, ਵੀ ਸੁੱਕਦੀ ਹੋਈ ਖੇਤੀ ਹੋਵੇ, ਬੱਦਲ ਆ ਜਾਵੇ ਤੇ ਉਹ ਬੱਦਲ ਹਰੀ ਭਰੀ ਕਰ ਦਿੰਦਾ ਹੈ।
ਉਹਦੇ ਵਰਗੀ ਗੱਲ ਹੀ ਕੋਈ ਨਹੀਂ। ਮੀਂਹ ਪੈ ਜਾਵੇ,
ਇਸੇ ਤਰ੍ਹਾਂ ਹੀ ਹੋਰ ਸਤਿਗੁਰੂ ਜੀ ਨੇ ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ ਨੇ। ਜੈਸੇ
ਨੁਕਤਾ ਇੱਕੋ ਹੀ ਹੈ, ਪਰਮਾਤਮਾ ਦਾ ਨਾਮ ਇਸ ਤਰ੍ਹਾਂ ਦਾ ਸਹਾਈ ਹੋ ਜਾਂਦਾ ਜੀਵਨ ਦੇ ਵਿੱਚ।
ਹਾਂ, ਇਹਦੇ ਵਿੱਚ ਸਤਿਗੁਰੂ ਜੀ ਨੇ ਬਹੁਤ ਸਾਰੀਆਂ ਲਗਭਗ ਕਹਿ ਲਓ ਵੀ ਨੌ ਉਦਾਹਰਨਾਂ ਦਿੱਤੀਆਂ ਹੋਈਆਂ ਨੇ। ਔਰ ਆਖਰ ਦੇ ਵਿੱਚ ਸਤਿਗੁਰੂ ਜੀ ਨੇ ਹੋਰ ਵੀ ਕਹਿ ਦਿੱਤਾ ਵੀ ਉਹ ਪਰਮਾਤਮਾ ਬਹੁਤ ਉੱਚਾ ਹੈ, ਊਚ ਮੂਚੋ ਬਹੁ ਅਪਾਰ, ਸਿਮਰਤ ਨਾਨਕ ਤਰੇ ਸਾਰ।
ਜੀ। ਤਰਸਾ
ਵੀ ਇਹ ਹੋਰ ਵੀ ਬਹੁਤ ਸਾਰੀਆਂ, ਪਰਮਾਤਮਾ ਬਹੁਤ ਉੱਚਾ ਹੈ, ਪਰ ਇਹ ਮੈਂ ਕੁਝ ਉਦਾਹਰਨਾਂ ਸਤਿਗੁਰੂ ਜੀ ਕਹਿਣ ਲੱਗੇ ਦਿੰਦੇ ਹਾਂ ਵੀ ਜਿਹੜਾ ਵੀ ਪਰਮਾਤਮਾ ਦਾ ਨਾਮ ਸਿਮਰੇਗਾ ਉਹਦਾ ਪਾਰ ਉਤਾਰਾ ਹੋ ਜਾਏਗਾ।
ਜੀ, ਕੀ ਬਾਤ ਹੈ,
ਹੁਣ ਜੇ ਇਹ ਕੀਰਤਨੀ ਸਿੰਘ ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ, ਤੇ ਜਦੋਂ ਪਰਮਾਤਮਾ ਦੀ ਸੰਗਤ ਵਿੱਚ ਜਾ ਕੇ ਪਰਮਾਤਮਾ ਦਾ ਨਾਮ ਜਪੇਗਾ ਤੇ ਉਹਦੇ ਕਾਰਜ ਪੂਰੇ ਹੋ ਜਾਣਗੇ, ਇਸ ਨੂੰ ਸਥਾਈ ਬਣਾਏਗਾ ਤੇ ਜਿਹੜਾ ਸੁਣਨ ਵਾਲਾ ਕੀਰਤਨ ਉਹਦੇ ਦਿਮਾਗ ਦੇ ਵਿੱਚ ਆਪਣੇ ਆਪ ਉਹ ਸਾਰੀ ਰੀਲ ਬਣ ਜਾਏਗੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਪਰਮਾਤਮਾ ਦਾ ਨਾਮ ਸਹਾਈ ਹੁੰਦਾ ਹੈ।
ਬਿਲਕੁਲ। ਤਾਂ ਥੋੜਾ ਰੋਕਣਾ ਚਾਹਾਂਗਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਮੁਬਾਰਕਬਾਦ, ਬਾਣੀ ਪੜ੍ਹਦੇ ਹੋ। ਖਾਸ ਕਰਕੇ ਮੈਂ ਅੱਜ ਉਹਨਾਂ ਕੀਰਤਨੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਜਿਹੜੇ ਕੀਰਤਨੀਏ ਸੰਗਤ ਦੇ ਵਿੱਚ ਗੁਰੂ ਬਾਣੀ ਦੇ ਸ਼ਬਦਾਂ ਦਾ ਗਾਇਨ ਕਰਦੇ ਨੇ, ਪ੍ਰਚਾਰ ਕਰਦੇ ਨੇ। ਥੋੜ੍ਹਾ ਜਿਹਾ ਆਪਣੇ ਆਪ ਤੇ ਮੈਂ ਬੇਨਤੀ ਕਰਾਂਗਾ, ਸੰਗਤ ਤੇ ਵੀ ਤਰਸ ਕਰੋ। ਜਿਹੜਾ ਵੀ ਸ਼ਬਦ ਅਸੀਂ ਸੰਗਤ ਵਿੱਚ ਕੀਰਤਨ ਕਰਨਾ ਹੈ, ਗਾਇਨ ਕਰਨਾ, ਪਹਿਲਾਂ ਸ਼ਬਦ ਦੀ ਚੰਗੀ ਤਰ੍ਹਾਂ ਪੜਚੋਲ ਕਰਕੇ, ਸ਼ਬਦ ਦੀ ਸ਼ੁੱਧਤਾ ਅਤੇ ਸ਼ਬਦ ਦੀਆਂ ਪੰਕਤੀਆਂ ਦੀ ਵਿਚਾਰ ਕਰਕੇ ਕਿ ਸ਼ਬਦ ਦਾ ਨਿਚੋੜ ਕੀ ਹੈ, ਸ਼ਬਦ ਦਾ ਕੇਂਦਰੀ ਭਾਵ ਕੀ ਹੈ। ਜਿਵੇਂ ਸਾਡੇ ਅਤੀ ਸਤਿਕਾਰਯੋਗ ਸਿੱਖ ਚਿੰਤਕ ਭਾਈ ਨਛੱਤਰ ਸਿੰਘ ਨੇ ਦੱਸਿਆ ਕਿ ਰਹਾਉ ਦੀ ਪੰਕਤੀ 'ਚ ਪੂਰੇ ਸ਼ਬਦ ਦਾ ਕੇਂਦਰੀ ਭਾਵ ਹੁੰਦਾ। ਚੰਗਾ ਹੋਵੇ ਅਸੀਂ ਕੇਂਦਰੀ ਭਾਵ ਨੂੰ ਆਧਾਰ ਬਣਾ ਕੇ ਸੰਗਤ ਦੇ ਵਿੱਚ ਸ਼ਬਦਾਂ ਦੇ ਕੀਰਤਨ ਦਾ ਗਾਇਨ ਕਰੀਏ। ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣਾ ਚਾਹਾਂਗਾ, ਅਕਸਰ ਕਿਹਾ ਜਾਂਦਾ ਹੈ ਕੀਰਤਨੀਆਂ ਵੱਲੋਂ ਜੀ ਸੰਗਤ ਦੀ ਡਿਮਾਂਡ ਹੈ ਕਿ ਸਾਨੂੰ ਸ਼ਬਦ ਸੁਣਾਵੋ, ਪਰੰਤੂ ਉਹ ਸ਼ਬਦ ਪਹਿਲੇ ਕਿਸੇ ਨੇ ਹੋਰ ਪੰਕਤੀ ਤੋਂ ਪੜ੍ਹਿਆ ਹੁੰਦਾ, ਦੂਜਾ ਕਹਿੰਦਾ ਜੇ ਮੈਂ ਸੁਣਾ ਦਿੱਤਾ ਤੇ ਕਾਪੀ ਹੋ ਜਾਏਗਾ, ਫਿਰ ਉਹ ਆਪਣੀ ਹੋਰ ਪੰਕਤੀ ਤੋਂ ਸ਼ਬਦ ਗਾਇਨ ਕਰਨਾ ਸ਼ੁਰੂ ਕਰ ਦਿੱਤਾ। ਕੀ ਗੱਲ ਸਹੀ ਹੈ?
ਨਹੀਂ, ਸਾਨੂੰ ਸੰਗਤ ਦੇ ਅਨੁਸਾਰ ਨਹੀਂ, ਸਾਨੂੰ ਗੁਰਮਤਿ ਦੇ ਅਨੁਸਾਰ ਕੀਰਤਨ ਕਰਨਾ ਪਏਗਾ।
ਕਿਆ ਬਾਤ ਹੈ, ਬਹੁਤ ਖੂਬ
ਜਿੱਦਾਂ ਅਕਸਰ ਮੈਂ ਇੱਕ ਉਦਾਹਰਨ ਦੇ ਦੇਵਾਂ ਵੀ ਆਪਾਂ ਘਰਾਂ ਦੇ ਵਿੱਚ ਕੋਈ ਨਵਾਂ ਘਰ ਆਰੰਭ ਕਰਦਾ ਹੈ, ਪ੍ਰਵੇਸ਼ ਕਰਦਾ ਜਿਹਨੂੰ ਕਹਿ ਦਿੰਦੇ ਆ, ਬੱਚੇ ਦਾ ਵਿਆਹ ਹੋਵੇ, ਤੇ ਅਕਸਰ ਜੇ ਕੀਰਤਨੀ ਸਿੰਘ ਇਹ ਸ਼ਬਦ ਨਾ ਪੜ੍ਹੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜੇ ਇਹ ਨਾ ਪੜ੍ਹੇ ਤੇ ਪਰਿਵਾਰ ਵਾਲੇ ਜਾਂ ਸੰਗਤ ਵਾਲੇ ਇਹ ਕਹਿੰਦੇ ਨਾ ਵੀ ਤੁਸੀਂ ਪੜ੍ਹੋ, ਇਹਨੂੰ ਸ਼ਬਦ ਨੂੰ ਉਚਾਰਨ ਕਰੋ, ਗਾਇਨ ਕਰੋ।
ਜੀ, ਬਿਲਕੁਲ। ਜੇ ਸਤਿਗੁਰੂ ਨਦਰ ਕਰੇ,
ਪਰ ਜਦੋਂ ਆਪਾਂ ਇਸ ਸ਼ਬਦ ਨੂੰ ਵੇਖਦੇ ਹਾਂ ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਉਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਸਭ ਧੰਦਾ ਹੀ ਹੈ, ਏਕਸ ਬਿਨ ਸਭ ਧੰਦ ਹੈ, ਸਭ ਮਿੱਥਿਆ ਮੋਹ ਮਾਏ। ਇਹ ਰਹਾਉ ਵਾਲੀ ਪੰਕਤੀ ਹੈ। ਸਤਿਗੁਰੂ ਜੀ ਤੇ ਪ੍ਰੇਰਨਾ ਕਰਦੇ ਨੇ ਵੀ ਇੱਕ ਪਰਮਾਤਮਾ ਨੂੰ ਛੱਡ ਕੇ ਜੇ ਤੁਸੀਂ ਧੰਦਿਆਂ ਵਿੱਚ ਜੁੜੇ ਹੋਏ ਆ ਤੇ ਫਿਰ ਇਹ ਸਭ ਮਿੱਥਿਆ ਭਾਵ ਝੂਠਾ ਹੀ ਹੈ, ਮੋਹ ਦਾ ਰੂਪ ਹੈ। ਤੇ ਜੇ ਤੁਸੀਂ ਇੱਕ ਦੇ ਨਾਲ ਜੁੜੇ ਹੋਏ ਆ ਫਿਰ ਸਤਿਗੁਰੂ ਕਹਿੰਦੇ ਨੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਜੇ ਸਤਿਗੁਰੂ ਨੂੰ,
ਉਹ ਨਦਰ ਤਾਂ ਹੋਣੀ ਹੈ ਜੇ ਅਸੀਂ ਪਰਮਾਤਮਾ ਦੇ ਨਾਲ ਜੁੜੇ ਹੋਏ ਆ, ਨਦਰ ਤਾਂ ਹੋਣੀ ਹੈ।
ਪਰੰਤੂ ਹਰ ਖੁਸ਼ੀ ਦੇ ਸਮਾਗਮਾਂ ਤੇ ਵਿਆਹ ਤੇ ਸ਼ਬਦ ਪੜ੍ਹਿਆ ਜਾਂਦਾ ਹੈ ਵਾਲਾ,
ਪਰ ਹੈ ਇਹ ਸ਼ਬਦ ਜਿਹੜਾ ਹੈ ਮਨੁੱਖ ਨੂੰ ਉਹ ਦਿੱਤਾ ਹੋਇਆ ਉਪਦੇਸ਼ ਵੀ ਤੂੰ ਇੱਕ ਪਰਮਾਤਮਾ ਦੇ ਨਾਲ ਜੁੜ, ਧੰਦਿਆਂ ਦੇ ਵਿੱਚ ਨਾ ਜੁੜ, ਜਿਹਦੇ ਨਾਲ
ਯਾਨੀ ਕਿ ਜੇਕਰ ਕੀਰਤਨੀਆ ਸੁਚੇਤ ਹੋਵੇ ਤੇ ਸੰਗਤ ਵੀ ਸੁਚੇਤ ਚਾਹੀਦੀ ਹੈ।
ਬਿਲਕੁਲ
ਕਹਿਣ ਵਾਲੀ ਭਾਈ ਸਾਹਿਬ ਰਹਾਉ ਦੀ ਪੰਕਤੀ ਨੂੰ ਆਧਾਰ ਬਣਾ ਕੇ ਕੀਰਤਨ ਗਾਇਨ ਕੀਤਾ ਜਾਵੇ,
ਬਿਲਕੁਲ ਸਾਡੇ ਕਈ ਸਮਾਗਮਾਂ ਦੇ ਵਿੱਚ ਆਪਾਂ ਵੇਖਦੇ ਹਾਂ ਜਿਹੜੀ ਸੰਗਤ ਸੁਚੇਤ ਹੁੰਦੀ ਹੈ ਉਹ ਭਾਈ ਸਾਹਿਬ ਨੂੰ ਪਹਿਲਾਂ ਕਹਿ ਵੀ ਦਿੰਦੀ ਹੈ, ਪਰ ਬਹੁਤੀ ਗਿਣਤੀ ਕਹਿ ਦੋ ਵੀ ਨੱਬੇ ਪਰਸੈਂਟ ਗਿਣਤੀ, ਕਿਉਂਕਿ Gurbani ਦਾ ਗਿਆਤ ਨਾ ਹੋਣ ਦੇ ਕਾਰਨ ਜਿਵੇਂ ਕਿਸੇ ਪਹਿਲੇ ਰਾਗੀ ਨੇ ਗਾਇਆ ਹੋਇਆ ਹੈ ਉਹਦੇ ਕੋਲੋਂ ਸੁਣਿਆ ਤੇ ਉਹ ਪਰੰਪਰਾ ਅੱਗੇ ਜਿਹੜੀ ਹੈ ਉਹ ਚੱਲਦੀ ਹੈ।
ਉਹੀ ਫਿਰ ਉਹੀ ਪਰੰਪਰਾ ਅੱਗੇ ਚੱਲਦੀ ਹੈ।
ਹੁਣ ਕਿਸੇ ਦਾ ਕੋਈ ਮ੍ਰਿਤਕ ਹੋ ਜਾਂਦੀ ਹੈ ਤੇ ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜਰਾਨ, ਹੰਬੀ ਬੰਜਾ ਡੂਮਣੀ ਰੋਵਾਂ ਝੀਣੀ ਬਾਣ, ਇਹ ਅਸਲ ਦੇ ਵਿੱਚ ਰਹਾਉ ਵਾਲਾ ਪਦਾ ਨਹੀਂ ਹੈ।
ਜੀ ਬੇਨੀ ਬਾਤ
ਇੱਥੇ ਪਦਾ ਹੈ ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨਾਉ ਹੁੱਲਾ, ਦਿਨ ਥੋਰੜੇ ਥੱਕੇ ਭਇਆ ਪੁਰਾਣਾ ਚੋਲਾ। ਇਹ ਰਹਾਉ ਵਾਲਾ ਪਦਾ ਹੈ। ਫਿਰ ਆਪਾਂ ਜਦੋਂ ਕਿਤੇ ਗੁਰਪੁਰਬ ਮਨਾਉਂਦੇ ਹਾਂ ਤੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਇਹ ਆਪਾਂ ਇਹ ਅਸਲ ਦੇ ਵਿੱਚ ਰਹਾਉ ਵਾਲਾ ਪਦਾ ਨਹੀਂ ਹੈ।
ਤਿਨ ਸਗਲੀ ਚਿੰਤ ਮਿਟਾਈ।
ਇਸੇ ਤਰ੍ਹਾਂ ਜਦੋਂ ਆਪਾਂ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹਾਦਤ ਦਾ ਪੁਰਬ ਮਨਾਉਂਦੇ ਹਾਂ, ਕਿਉਂਕਿ ਉਹ ਪਰਕਰਮ ਤੇ ਤੇਰਾ ਕੀਆ ਮੀਠਾ ਲਾਗੇ ਵਾਲਾ ਹੀ ਹੈ, ਤੇ ਉਹ ਰਹਾਉ ਵਾਲੀ ਪਦਾ ਨਹੀਂ ਹੈਗਾ।
ਬਿਲਕੁਲ।
ਅਸਲ ਦੇ ਵਿੱਚ ਰਹਾਉ ਵਾਲਾ ਪਦਾ ਹੈ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ।
ਸਦਾ ਹੈ ਨਾਲੇ।
ਜਦੋਂ ਗੁਰੂ ਸੰਗ ਹੋਵੇਗਾ ਸਾਨੂੰ ਅਹਿਸਾਸ ਹੋ ਜਾਏਗਾ, ਫਿਰ ਅਸਲ ਦੇ ਵਿੱਚ ਸਾਨੂੰ ਮਿੱਠਾ ਲੱਗਣਾ ਭਾਣਾ,
ਬਿਲਕੁਲ, ਕੀ ਬਾਤ ਹੈ।
ਫਿਰ ਮਿੱਠਾ ਭਾਣਾ ਲੱਗਣਾ, ਫਿਰ ਉਹਦੇ ਨਾਲ ਉਹ ਜੁੜਦਾ ਹੈ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਹੈਰਾਨਗੀ ਹੋਈ ਅਸੀਂ Gurbani ਨੂੰ ਕਿਵੇਂ ਲੈ ਲਿਆ, ਕਿਵੇਂ ਪੜ੍ਹਦੇ ਹਾਂ, ਕਿਵੇਂ ਸੁਣਦੇ ਹਾਂ। ਬਸ ਸਾਨੂੰ ਸਾਡਾ ਆਪਣਾ ਮਤਲਬ ਸਿੱਧ ਹੋਣਾ ਚਾਹੀਦਾ। ਅੱਜ ਬੜੇ ਸੋਹਣੇ ਢੰਗ ਦੇ ਨਾਲ ਬੜੇ ਵੱਡੇ ਸ਼ਬਦਾਂ ਦੇ ਉੱਪਰ ਚਾਨਣਾ ਪਾਇਆ ਸਾਡੇ ਅਤੀ ਸਤਿਕਾਰਯੋਗ ਭਾਈ ਨਛੱਤਰ ਸਿੰਘ ਉਹਨਾਂ ਨੇ। ਮੇਰੇ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰਕੇ ਸੰਗਤਾਂ ਦੇ ਚਰਨਾਂ ਵਿੱਚ ਤੇ ਉਹਨਾਂ ਕੀਰਤਨੀਆਂ ਦੇ ਚਰਨਾਂ ਵਿੱਚ ਜਿਹੜੇ Gurbani ਦੀ ਸੂਝ ਨੂੰ ਦੇਖਦੇ ਨੇ, Gurbani ਦੀ ਵਿਚਾਰਧਾਰਾ ਨੂੰ, ਗੁਰਮਤਿ ਸਿਧਾਂਤਾਂ ਦੀ ਪਕੜ ਨੂੰ ਸੁਣਦੇ ਨੇ, ਦੇਖਦੇ ਨੇ, ਉਹ ਥੋੜ੍ਹਾ ਜਿਹਾ ਕੋਸ਼ਿਸ਼ ਕਰੋ Gurbani ਦੇ ਸਹੀ ਅਰਥਾਂ ਨੂੰ ਸੰਗਤ ਦੇ ਸਾਹਮਣੇ ਰੱਖਿਆ ਜਾਵੇ। ਤੇ ਜਿੱਥੇ ਆਪ ਸੁਚੇਤ ਹੋਣਗੇ ਤੇ ਸੰਗਤਾਂ ਵੀ ਸੁਚੇਤ ਹੋਣਗੀਆਂ। ਜੇਕਰ ਕੋਈ ਮੰਗ ਕਰਦਾ ਸ਼ਬਦਾਂ ਦੀ, ਤੁਸੀਂ ਆਖੋ ਅਸੀਂ ਪੜ੍ਹਾਂਗੇ ਜ਼ਰੂਰ, ਪਰੰਤੂ ਸ਼ਬਦ ਦਾ ਜਿਹੜਾ ਰਹਾਉ, ਸ਼ਬਦ ਦਾ ਜਿਹੜਾ ਕੇਂਦਰੀ ਭਾਵ ਹੈ, ਸ਼ਬਦ ਦੀ ਟੇਕ ਹੈ, ਉਹ ਆਹ ਪੰਕਤੀ ਹੈ। ਜੇਕਰ ਕਿੰਨਾ ਚੰਗਾ ਹੋਵੇ ਸਾਡੀ ਕੌਮ ਦੇ ਪ੍ਰਚਾਰਕ, ਸਾਡੇ ਕੌਮ ਦੇ ਕੀਰਤਨੀਏ ਇਹ ਕੰਮ ਸ਼ੁਰੂ ਕਰ ਦੇਣ, ਸ਼ਾਇਦ ਅੱਜ ਬਹੁਤਾਤ ਗਿਣਤੀ 'ਚ ਸੰਗਤਾਂ ਤੱਕ, ਸਿੱਖ ਸਮਾਜ ਤੱਕ Gurbani ਦੇ ਸ਼ਬਦਾਂ ਦੀ ਸਹੀ ਸੂਝ, Gurbani ਦੇ ਸ਼ਬਦਾਂ ਦਾ ਸਮੁੱਚਾ ਕੇਂਦਰੀ ਭਾਵ ਜਾ ਸਕਦਾ।
ਹਾਂਜੀ, ਜਾ ਸਕਦਾ, ਕਿਉਂਕਿ ਅੱਜ ਆਪਾਂ ਕਈ ਵਾਰ ਅਕਸਰ ਇਹੀ ਆਪਾਂ ਗਿਲਾ ਕਰਦੇ ਹਾਂ ਵੀ ਸਿੱਖ ਕੌਮ ਦੇ ਵਿੱਚ ਪ੍ਰਚਾਰ ਦੀ ਬੜੀ ਕਮੀ ਹੈ।
ਬਿਲਕੁਲ,
ਤੇ ਜੇ ਆਪਾਂ ਵੇਖਿਆ ਜਾਵੇ ਤੇ ਅੱਜ YouTube ਚੈਨਲਾਂ ਦੇ ਉੱਤੇ, ਕੀਰਤਨ ਦਰਬਾਰਾਂ ਦੇ ਉੱਤੇ, ਲਾਈਵ ਦੇ ਉੱਤੇ ਕੋਈ ਕਮੀ ਨਹੀਂ ਹੈ। ਨਵੇਂ ਸਾਧਨਾਂ ਦੇ ਮੁਤਾਬਕ ਪ੍ਰਚਾਰ ਬਹੁਤ ਹੋ ਰਿਹਾ, ਪਰ ਆਊਟਪੁੱਟ ਨਹੀਂ ਨਿਕਲ ਕੇ ਆ ਰਹੀ।
ਪ੍ਰਚਾਰ ਬਹੁਤ ਹੋ ਰਿਹਾ, ਆਊਟਪੁੱਟ ਨਿਕਲ ਕੇ ਨਹੀਂ ਆ ਰਹੀ
ਉਹਦਾ ਕਾਰਨ ਕੀ ਹੈ ਕਿ ਅਸੀਂ ਗੁਰੂ ਅਨੁਸਾਰ, ਨਿਯਮ ਅਨੁਸਾਰ, ਜੋ ਗੁਰੂ ਸਾਹਿਬ ਨੇ ਨਿਯਮ ਬਣਾਏ ਉਹਦੇ ਅਨੁਸਾਰ ਬਾਣੀ ਜਿਹੜੀ ਹੈ ਉਹ ਨਹੀਂ ਪੜ੍ਹਦੇ। ਗੁਰੂ ਸਾਹਿਬਾਨ ਨੇ ਤਾਂ ਇੰਨੀ ਕਿਰਪਾ ਕੀਤੀ ਵੀ ਜਿਵੇਂ ਪਹਿਲਾਂ ਮੈਂ ਬੇਨਤੀ ਕੀਤੀ ਕਿ ਇੱਕ ਸ਼ਬਦ ਦੇ ਵਿੱਚ ਰਹਾਉ ਵਾਲਾ ਪਦਾ ਹੈ, ਜੇ ਸਤਿਗੁਰੂ ਜੀ ਨੂੰ ਕਿਤੇ ਮਸਲਾ ਉਲਝਦਾ ਹੋਇਆ ਨਜ਼ਰ ਆਇਆ, ਉਹਦੇ ਵਿੱਚ ਸਤਿਗੁਰੂ ਜੀ ਨੇ ਰਹਾਉ ਵਾਲੇ ਦੋ ਪਦੇ ਵੀ ਅੰਕਿਤ ਕੀਤੇ ਨੇ। ਉਹਦੇ ਵਿੱਚ ਸਤਿਗੁਰੂ ਜੀ ਨੇ ਕੀ ਕੀਤਾ ਵੀ ਇੱਕ ਸਵਾਲ ਹੈ ਕਿਸੇ ਦਾ, ਉਸ ਸਵਾਲ ਰੂਪੀ ਪੰਕਤੀ ਜਿਹੜੀ ਆ ਉਹ ਉਚਾਰਨ ਕਰ ਦਿੱਤੀ।
ਜੀ।
ਜਿਵੇਂ ਮੈਂ ਉਦਾਹਰਨ ਦੇ ਤੌਰ ਤੇ ਲਵਾਂ ਸਤਿਗੁਰੂ ਜੀ ਦਾ Guru Granth Sahib Ji ਦਾ ਪਾਵਨ ਅੰਗ ਪੱਚੀ ਸ਼੍ਰੀ ਰਾਗ, ਉਹਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਕਿ ਇਹ ਨਾਮ ਦਾ ਦੀਵਾ ਕਿਵੇਂ ਜਗਾਇਆ ਜਾਵੇ।
ਨਾਮ ਦਾ ਦੀਵੇ ਕਿਵੇਂ ਜਗਿਆ ਜਾਵੇ, ਤੇ ਉਹਦੇ ਵਿੱਚ ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ ਬਿਨ ਤੇਲ ਦੀਵਾ ਕਿਉਂ ਜਲੇ।
ਕਿਉਂ ਜਲੇ?
ਹੁਣ ਕਿਉਂ ਸ਼ਬਦ ਪ੍ਰਸ਼ਨਵਾਚਕ ਆ ਗਿਆ, ਸਵਾਲ ਆ ਗਿਆ ਵੀ ਇਹ ਨਾਮ ਦਾ ਦੀਵਾ ਕਿਵੇਂ ਜਲੇ।
ਸਵਾਲ ਆ ਗਿਆ, ਬਿਲਕੁਲ।
ਫਿਰ ਸਤਿਗੁਰੂ ਜੀ ਅੱਗੇ ਕਹਿੰਦੇ ਨੇ ਇਹ ਰਹਾਉ ਵਾਲਾ ਪਦਾ ਪਹਿਲਾ ਪਦਾ ਹੈ। ਫਿਰ ਸਤਿਗੁਰੂ ਜੀ ਕਹਿੰਦੇ ਨੇ ਕਿ ਪੋਥੀ ਪ੍ਰਾਣ ਕਮਾਈਏ, ਭਉ ਵੱਟੀ ਇਤ ਤਨ ਪਾਈਏ, ਸੱਚ ਬੂਝਣ ਆਣ ਜਲਾਈਏ। ਫਿਰ ਸਤਿਗੁਰੂ ਕਹਿਣ ਲੱਗੇ ਇਹ ਤੇਲ ਦੀਵਾ ਇਉਂ ਜਲੇ।
ਇਉਂ ਜਲੇ, ਬਹੁਤ ਖੂਬ, ਬਿਲਕੁਲ।
ਉੱਤਰ ਦੇ ਦਿੱਤਾ ਨਾਲ ਰਹਾਉ ਵਾਲਾ ਬੰਦ। ਫਿਰ ਸਤਿਗੁਰੂ ਜੀ ਨੇ ਇਹ ਤੇਲ ਦੀਵਾ ਇਉਂ ਜਲੇ।
ਇਉਂ ਜਲੇ।
ਫਿਰ ਉਹ ਜੋ ਤੇਲ ਦਾ ਦੀਵਾ ਜਲ ਜਾਂਦਾ ਹੈ, ਭਾਵ ਪਰਮਾਤਮਾ ਦੇ ਨਾਮ ਦਾ ਦੀਵਾ ਜਗ ਜਾਂਦਾ ਹੈ, ਫਿਰ ਉਹਦੇ ਲਾਭ ਕੀ ਹੈ? ਸਤਿਗੁਰੂ ਜੀ ਨੇ ਉਹ ਵੀ ਫਿਰ ਅਗਲੀਆਂ ਪੰਕਤੀਆਂ ਦੇ ਵਿੱਚ ਸਾਨੂੰ ਸਮਝਾ ਦਿੱਤੇ। ਸਤਿਗੁਰੂ ਮਹਾਰਾਜ ਕਹਿਣ ਲੱਗੇ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਵੈਸਣ ਪਾਈਏ, ਕਹੋ ਨਾਨਕ ਬਾਹਾਂ ਲੁਡਾਈਏ।
ਤਾਂ ਅੰਦਰ ਗਏ ਬਾਈਏ ਬਾਹਾਂ ਲੁਡਾਈਏ,
ਵੀ ਜਿਹੜਾ ਇਹ ਆਪਣੇ ਅੰਦਰੋਂ ਨਾਮ ਦਾ ਦੀਵਾ ਜਿਹੜਾ ਹੈ ਨਾ ਉਹ ਜਗਾ ਲਏਗਾ, ਉਹ ਦੁਨੀਆ ਦੇ ਵਿੱਚ ਰਹਿੰਦਿਆਂ ਹੋਇਆਂ ਜਿਵੇਂ ਦੋ ਭਲਵਾਨ ਘੁਲਦੇ ਨੇ, ਜਿਹੜਾ ਜਿੱਤ ਜਾਂਦਾ ਤੇ ਆਪਾਂ ਕੀ ਕਰਦੇ ਹਾਂ ਜੀ, ਬਾਂਹ ਉੱਚੀ ਕਰ ਦਿੰਦੇ ਹਾਂ।
ਬਿਲਕੁਲ
ਵੀ ਜਿਹੜਾ ਰੈਫਰੀ ਖਿਡਾਉਣ ਵਾਲਾ ਹੁੰਦਾ ਉਹ ਬਾਂਹ ਉੱਚੀ ਕਰ ਦਿੰਦਾ ਹੈ।
ਕਰ ਦਿੰਦੇ, ਬਿਲਕੁਲ।
ਇਸੇ ਤਰ੍ਹਾਂ ਸਤਿਗੁਰ ਕਹਿਣ ਲੱਗੇ ਤੂੰ ਵੀ ਆਪਣੀ ਬਾਹਾਂ ਲੁਡਾਈਏ, ਬਾਂਹ ਉੱਚੀ ਕਰਕੇ ਜਾਏਗਾ, ਭਾਵ ਇਸ ਦੁਨੀਆ ਤੋਂ ਸੁਰਖਰੂ ਹੋ ਕੇ ਜਾਏਗਾ, ਤੂੰ ਜਿੱਤ ਕੇ ਜਾਏਗਾ।
ਸ਼ਾਇਦ ਜ਼ਿੰਦਗੀ ਦਾ ਕੋਈ ਇਹੋ ਜਿਹਾ ਸਵਾਲ ਨਹੀਂ ਜਿਹਦਾ ਜਵਾਬ Guru ਗ੍ਰੰਥ ਸਾਹਿਬ ਦੀ ਬਾਣੀ ਨਾ ਦਿੰਦੀ ਹੋਵੇ।
ਬਿਲਕੁਲ ਜੀ, ਸਤਿਗੁਰੂ ਜੀ ਦਾ ਪਾਵਨ ਸ਼ਬਦ ਆਪਾਂ ਇੱਕ ਸੌ ਪਝੱਤਰ ਅੰਗ ਦੇ ਉੱਤੇ ਪੜ੍ਹਦੇ ਹਾਂ ਗੌੜੀ ਗੁਆਰੇ ਵਿੱਚ, ਗੌੜੀ ਬੈਰਾਗਣ ਦੇ ਵਿੱਚ। ਉਹਦੇ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿਨ ਬਿਦ ਕੁਸਲ ਹੋਤ ਮੇਰੇ ਭਾਈ, ਬਿਦ ਮਤ ਤਰੀਕਾ, ਵੀ ਕਿਸ ਤਰੀਕੇ ਦੇ ਨਾਲ, ਕੁਸਲ ਦਾ ਮਤਲਬ ਹੁੰਦਾ ਆਤਮਿਕ ਆਨੰਦ, ਵੀ ਆਤਮਿਕ ਆਨੰਦ ਕਿਵੇਂ ਪ੍ਰਾਪਤ ਹੋ ਸਕਦਾ ਹੈ। ਫਿਰ ਸਤਿਗੁਰੂ ਜੀ ਨੇ ਇਹ ਰਹਾਉ ਵਾਲਾ ਪਹਿਲਾ ਪਦਾ ਹੈ। ਫਿਰ ਜਿਹੜਾ ਮਨੁੱਖ ਕੰਮ ਕਰਦਾ ਸੀਗਾ, ਵੀ ਸੋਚਦਾ ਸੀ ਵੀ ਮੈਂ ਇਸ ਢੰਗ ਦੇ ਨਾਲ ਆਪਣੇ ਜੀਵਨ ਦੇ ਵਿੱਚ ਆਨੰਦ ਲੈ ਸਕਾਂ, ਖੁਸ਼ ਹੋ ਸਕਾਂ, ਸਤਿਗੁਰੂ ਜੀ ਨੇ ਉਹਦਾ ਜ਼ਿਕਰ ਕੀਤਾ ਹੈ।
ਜੀ।
ਸਤਿਗੁਰੂ ਜੀ ਕਹਿੰਦੇ ਨੇ ਵੀ ਮਨੁੱਖ ਬਹੁਤ ਸਾਰਾ ਧਨ ਦੌਲਤ ਇਕੱਠਾ ਕਰਦਾ ਹੈ, ਹੋਰ ਬਹੁਤ ਸਾਰੇ ਯਤਨ ਕਰਦਾ ਹੈ, ਉਹ ਯਤਨਾਂ ਦਾ ਵੀ ਸਤਿਗੁਰੂ ਜੀ ਨੇ ਜਿਹੜਾ ਹੈ ਜ਼ਿਕਰ ਕੀਤਾ ਹੈ। ਸਤਿਗੁਰੂ ਦਾ ਪਾਵਨ ਸ਼ਬਦ ਹੈ ਕਿਨ ਬਿਦ ਕੁਸਲ ਹੋਤ ਮੇਰੇ ਭਾਈ, ਕਿਉ ਪਾਈਏ ਹਰ ਰਾਮ ਸਹਾਈ।
ਹਰ ਬਚਾਈ
ਵੀ ਕਿਵੇਂ ਸਹਾਈ ਹੋਵੇ, ਕੁਸਲ ਨਾ ਗ੍ਰਹਿ ਮੇਰੀ ਸਭ ਮਾਇਆ। ਵੀ ਮਨੁੱਖ ਕਹਿੰਦੇ ਵੀ ਮਾਇਆ ਇਕੱਠੀ ਕਰ ਲਵੇ ਵੀ ਤਾਂ ਮੈਂ ਇਹ ਆਨੰਦ ਪ੍ਰਾਪਤ ਕਰ ਸਕਾਂਗਾ।
ਜੀ।
ਫਿਰ ਸਤਿਗੁਰੂ ਜੀ ਕਹਿੰਦੇ ਨੇ ਵੀ ਮਨੁੱਖ ਸੋਚਦਾ ਹੈ ਵੀ ਮੈਂ ਰਾਜ ਕਮਾ ਲਵਾਂ, ਵੀ ਰਾਜ ਕਮਾ ਕੇ ਜਿਹੜਾ ਹੈ ਉਹ ਖੁਸ਼ ਹੋ ਜਾਵਾਂਗਾ। ਹੋਰ ਸਤਿਗੁਰੂ ਜੀ ਨੇ ਇਹਦੇ ਵਿੱਚ ਸਾਰੀਆਂ ਉਦਾਹਰਨਾਂ ਦੇ ਕਰਕੇ ਜਿਹੜਾ ਮਨੁੱਖ ਕਰਦਾ ਸੀ, ਫਿਰ ਸਤਿਗੁਰੂ ਜੀ ਨੇ ਉਹ ਕਹਿਣ ਲੱਗੇ ਵੀ ਇਹਦੇ ਨਾਲ ਆਨੰਦ ਨਹੀਂ ਜੀ ਮਿਲਣਾ।
ਅਖੀਰ ਤੇ ਨਿਚੋੜ ਦੱਸ ਦਿੱਤਾ ਪੂਰੇ ਸ਼ਬਦ ਦਾ
ਅਖੀਰ ਦੇ ਵਿੱਚ ਨਿਚੋੜ ਦਾ ਦਿੱਤਾ, ਏਕ ਕੁਸਲ ਮੋਕੋ ਸਤਿਗੁਰ ਬਤਾਇਆ।
ਬਤਾਇਆ।
ਵੀ ਇੱਕ ਢੰਗ ਜਿਹੜਾ ਸੀ ਆਨੰਦ ਵਿੱਚ ਆਉਣ ਦਾ ਮੈਨੂੰ ਸਤਿਗੁਰੂ ਜੀ ਨੇ ਵੀ ਦੱਸਿਆ।
ਬਿਲਕੁਲ।
ਹਰ ਜੋ ਕਿਛ ਕਰੇ ਜੋ ਹਰ ਭਗਤਾਂ ਭਾਇਆ, ਵੀ ਹਰ ਜੋ ਪਰਮਾਤਮਾ ਜੋ ਵੀ ਕਰਸ਼ ਕਰਦਾ ਉਹ ਪਰਮਾਤਮਾ ਦੇ ਭਗਤਾਂ ਨੂੰ ਭਾਉਂਦਾ ਹੈ, ਤੇ ਆਪਣੇ ਅੰਦਰੋਂ ਉਹ ਹਉਮੈ ਜਿਹੜੀ ਹੈ, ਹੰਕਾਰ ਜਿਹੜੀ ਹੈ, ਉਹਨੂੰ ਖਤਮ ਕਰ ਲੈਂਦਾ ਹੈ।
ਭਾਈ ਭਗਤਾਂ ਨੂੰ ਪਾਉਂਦਾ ਹੈ
ਫਿਰ ਸਤਿਗੁਰੂ ਜੀ ਨੇ ਅੱਗੇ ਕਹਿ ਦਿੱਤਾ, ਇਨ ਬਿਧ ਕੁਸਲ ਹੋਤ ਮੇਰੇ ਭਾਈ, ਵੀ ਇਸ ਤਰ੍ਹਾਂ ਜਿਹੜਾ ਹੈ ਇਹ ਆਨੰਦ ਪ੍ਰਾਪਤ ਕਰ ਸਕਦੇ ਹਾਂ।
ਭਾਈ,
ਔਰ ਬਕਾਇਦਾ ਸਤਿਗੁਰੂ ਜੀ ਨੇ ਫਿਰ ਉੱਥੇ ਲਿਖ ਦਿੱਤਾ ਰਹਾਉ ਦੂਜਾ। ਇਹ ਸ਼ਬਦ ਰਹਾਉ ਦੂਜਾ ਜਿਹੜਾ ਹੈ ਉਹ ਜਵਾਬ ਦੇ ਰੂਪ ਦੇ ਵਿੱਚ ਦਿੱਤਾ।
ਉਹ ਜਵਾਬ ਦੇ ਰੂਪ ਦੇ ਵਿੱਚ ਆ ਗਿਆ।
ਇੰਜ Guru Granth Sahib Ji ਦੀ ਪਾਵਨ ਬਾਣੀ ਦੇ ਵਿੱਚ ਲਗਭਗ ਪੱਚੀ ਸ਼ਬਦ ਜਿਹੜੇ ਨੇ ਇਸ ਤਰ੍ਹਾਂ ਹੀ ਸਤਿਗੁਰੂ ਜੀ ਨੇ ਉਚਾਰਨ ਕੀਤੇ ਹੋਏ।
ਪਹਿਲੇ ਪੰਕਤੀਆਂ 'ਚ ਸਵਾਲ, ਦੂਜੀਆਂ ਪੰਕਤੀਆਂ 'ਚ ਜਵਾਬ ਆ ਰਿਹਾ ਪਦਿਆਂ ਦੇ ਵਿੱਚ
ਹਾਂ, ਪਹਿਲੇ ਰਹਾਉ ਵਾਲੇ ਬੰਦ 'ਚ ਸਵਾਲ ਕਰ ਦਿੱਤਾ, ਫਿਰ ਉਹਦਾ ਕਿਵੇਂ ਹੱਲ ਹੋਣਾ ਹੈ ਉਹ ਸਾਰਾ ਕੁਝ ਉਚਾਰਨ ਕਰਕੇ ਤੇ ਅਖੀਰ ਦੇ ਵਿੱਚ ਰਹਾਉ ਦੂਜੇ ਉਹਦੇ ਵਿੱਚ ਫਿਰ ਸਮਝਾ ਦਿੱਤਾ ਵੀ ਆਹ ਹੱਲ ਹੈ ਇਹਦਾ।
ਸਵਾਲ ਆ ਰਿਹਾ। ਕਿਆ ਬਾਤ ਹੈ, ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਖੁਸ਼ੀ ਹੋਈ, ਬੜੀ ਵਡਮੁੱਲੀ ਜਾਣਕਾਰੀ ਸਾਡੇ ਅਤੀ ਸਤਿਕਾਰਯੋਗ ਭਾਈ ਨਛੱਤਰ ਸਿੰਘ ਉਹਨਾਂ ਨੇ ਸਾਨੂੰ ਦਿੱਤੀ ਹੈ। ਕਿੰਨਾ ਮਹੱਤਵ ਉਹ ਸ਼ਬਦ ਹੈ ਰਹਾਉ ਵਾਲਾ ਜਿਹੜਾ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ। ਨਿਤਨੇਮ ਦੀ ਬਾਣੀ ਵਿੱਚ ਵੀ ਰਹਾਉ ਸ਼ਬਦ ਵਰਤੋਂ ਕੀਤੀ ਗਈ ਹੈ ਜਦੋਂ ਸ਼ਾਮ ਨੂੰ ਸੋਧ ਰਹਿਰਾਸ ਕਰੀਦੀ ਹੈ। ਪਰ ਇੱਕ ਮੈਂ ਤੁਹਾਨੂੰ ਹੋਰ ਜਾਣਦੇ ਪੁੱਛਣਾ ਚਾਹਾਂਗਾ, ਬਹੁਤਾਤ ਗਿਣਤੀ 'ਚ ਇਹ ਵੀ ਵੇਖਿਆ ਜਾਂਦਾ ਹੈ ਕਿ ਰਹਾਉ ਦੀ ਪੰਕਤੀ ਤੋਂ ਹੀ ਸ਼ੁਰੂ ਕਰਕੇ ਤੇ ਰਹਾਉ ਦੀ ਪੰਕਤੀ ਤੇ ਅੰਤ ਕੀਤਾ ਜਾਂਦਾ ਹੈ। ਜਦੋਂ ਸ਼ਬਦਾਂ ਦੇ ਗਾਇਨ ਹੁੰਦੇ ਹੈ, ਸ਼ਬਦੀ ਵਿਚਾਰ ਵੀ ਕੀਤੀ ਜਾਂਦੀ ਹੈ। ਜੇਕਰ ਸ਼ਬਦ ਨੂੰ ਹੋਰ ਸੁੰਦਰ ਢੰਗ ਨਾਲ ਪੇਸ਼ ਕਰਨਾ ਹੋਵੇ, ਹੋਰ ਸੁਹੱਪਣ ਲਿਆਉਣਾ ਹੋਵੇ, ਸ਼ਬਦ ਦੇ ਵਿੱਚ ਵਿਚਾਰ ਨੂੰ ਹੋਰ ਢੰਗ ਨਾਲ ਪੇਸ਼ ਕਰਨਾ ਹੋਵੇ, ਫਿਰ ਕੀਰਤਨੀ ਨੂੰ ਇਸ ਤੋਂ ਇਲਾਵਾ ਹੋਰ ਵੀ ਕੋਈ ਕਾਰਜ ਕਰਨੇ ਚਾਹੀਦੇ ਨੇ?
ਜੋ ਸਤਿਗੁਰੂ ਜੀ ਨੇ ਨਿਯਮ ਬਣਾਇਆ ਉਹ ਤੇ ਰਹਾਉ ਵਾਲੇ ਪਦੇ ਜਿਹੜਾ ਹੈਗਾ ਆ ਉਹਨੂੰ ਸਥਾਈ ਬਣਾਉਣਾ ਤੇ ਬਾਕੀ ਅੰਤਰੇ ਬਣਾਉਣੇ। ਉਂਝ ਜਦੋਂ ਆਪਾਂ Gurbani ਨੂੰ ਪੜ੍ਹਦੇ ਹਾਂ ਤੇ Gurbani ਦੇ ਵਿੱਚ ਇੱਕ ਪਹਿਲਾ ਪਦਾ ਹੈ ਜੇ ਜੋ ਚਾਰ ਪਦਿਆਂ ਵਾਲਾ ਸ਼ਬਦ ਹੈ, ਇੱਕ ਪਹਿਲਾ ਪਦਾ ਹੈ ਤੇ ਉਸ ਤੋਂ ਬਾਅਦ ਫਿਰ ਅਗਲਾ ਪਦਾ ਜਿਹੜਾ ਹੈ ਉਹ ਰਹਾਉ ਵਾਲਾ ਹੈ।
ਜੀ, ਰਹਾਉ ਵਾਲਾ ਆਏਗਾ
ਉਹਦੇ ਵਿੱਚ ਸਤਿਗੁਰੂ ਜੀ ਨੇ ਬਕਾਇਦਾ ਅੰਕ ਲਿਖੇ ਹੋਏ ਨੇ ਗਿਣਤੀ ਦੇ। ਇੱਕ ਪਹਿਲਾ ਪਦਾ ਖਤਮ ਹੋ ਜਾਂਦਾ ਜੀ, ਉਹ ਦੋ ਤੁਕਾਂ ਵਾਲਾ ਹੈ ਦੁਕਾਂਤ, ਉਹਦੇ ਇੱਕ ਸ਼ਬਦ ਲਿਖਿਆ ਹੋਏਗਾ ਅੱਖਰ ਗਿਣਤੀ ਦਾ।
ਜੀ,
ਫਿਰ ਰਹਾਉ ਵਾਲਾ ਪਦਾ ਆ ਜਾਏਗਾ, ਉਹਦੇ ਉੱਤੇ ਇੱਕ ਲਿਖਿਆ ਹੋਏਗਾ। ਜਦੋਂ ਉਹ ਮੁੱਕ ਜਾਏਗਾ ਫਿਰ ਅਗਲਾ ਪਦਾ ਸ਼ੁਰੂ ਹੋਏਗਾ, ਉੱਤੇ ਦੋ ਤਿੰਨ ਚਾਰ, ਬਕਾਇਦਾ ਸਤਿਗੁਰੂ ਜੀ ਨੇ ਅੰਕ ਲਿਖੇ ਹੁੰਦੇ ਨੇ। ਔਰ ਆਰੰਭ ਦੇ ਵਿੱਚ ਵੀ ਸਤਿਗੁਰੂ ਜੀ ਨੇ ਉਹਦਾ ਖੁਲਾਸਾ ਕੀਤਾ ਹੁੰਦਾ। ਜਦੋਂ ਬਾਣੀ ਆਰੰਭ ਹੁੰਦੀ ਹੈ ਉਹਦੇ ਲਿਖਿਆ ਹੁੰਦਾ ਚੌ ਪਦੇ, ਚਾਰ ਪਦਿਆਂ ਵਾਲਾ, ਫਿਰ ਦੋ ਪਦੇ, ਤਿੰਨ ਪਦੇ, ਅਸ਼ਟਪਦੀਆਂ, ਅਸ਼ਟ ਦਾ ਮਤਲਬ ਅੱਠ, ਪਦੀਆਂ ਮਤਲਬ ਪਦੇ, ਅੱਠ ਪਦਿਆਂ ਵਾਲੀ।
ਪਦੇ ਚਾਰ ਪਦਿਆਂ ਵਾਲੇ ਪਦੇ
ਜਿਵੇਂ ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਹਰੇਕ ਸਿੱਖ ਦੇ ਘਰ ਦੇ ਵਿੱਚ ਪੜ੍ਹੀ ਜਾਂਦੀ ਹੈ, ਉਹਦੇ ਵਿੱਚ ਪਹਿਲਾ ਸ਼ਲੋਕ ਹੈ, ਸ਼ਲੋਕ ਤੋਂ ਬਾਅਦ ਅਸ਼ਟਪਦੀ ਹੈ, ਉਹਦੇ ਵਿੱਚ ਅੱਠ ਪਦੇ ਨੇ।
ਫਿਰ ਉਸ ਤੋਂ ਬਾਅਦ ਅਸ਼ਟਪਦੀ ਹੈ।
ਹੁਣ ਉਹਦੇ ਵਿੱਚ ਕੀ ਹੈ, ਭਾਵੇਂ ਕਿ ਸੁਖਮਨੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਨੇ ਜਿਹੜੀਆਂ ਲੰਬੇਰੀਆਂ ਬਾਣੀਆਂ ਨੇ ਉਹਦੇ ਵਿੱਚ ਵੀ ਸਤਿਗੁਰੂ ਜੀ ਨੇ ਰਹਾਉ ਵਾਲਾ ਪਦਾ ਅੰਕਿਤ ਕੀਤਾ ਹੋਇਆ ਹੈ।
ਬਿਲਕੁਲ।
ਜਿਵੇਂ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਜਦੋਂ ਆਰੰਭ ਹੁੰਦੀ ਹੈ, ਪਹਿਲੀ ਅਸ਼ਟਪਦੀ ਦੇ ਵਿੱਚ ਪਹਿਲਾ ਸ਼ਲੋਕ ਹੈ, ਉਸ ਤੋਂ ਬਾਅਦ ਅਸ਼ਟਪਦੀ ਸ਼ੁਰੂ ਹੁੰਦੀ ਹੈ।
ਅਸ਼ਟਪਦੀ ਸਟਾਰਟ ਹੈ
ਪਹਿਲੇ ਪਦੇ ਤੋਂ ਬਾਅਦ ਹੀ
ਅੱਠ ਪਦਿਆਂ ਤੇ
ਅੱਠ ਪਹਿਲ ਅੱਠ ਪਦੇ ਨੇ ਕੁੱਲ, ਪਹਿਲੇ ਪਦੇ ਤੋਂ ਬਾਅਦ ਰਹਾਉ ਵਾਲਾ ਪਦਾ ਅੰਕਿਤ ਕੀਤਾ ਹੈ।
ਪਤਾ, ਬਿਲਕੁਲ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਿਸ਼ਰਾਮ ਰਹਾਉ।
ਅੰਮ੍ਰਿਤ ਪ੍ਰਭ ਨਾਮ ਮਨ ਬਿਸਰਾਮ ਰਹਾਉ।
ਉਹਦੇ ਵਿੱਚ ਕਿਹਾ ਵੀ ਇਹ ਨਾਮ ਜਿਹੜਾ ਹੈ ਸੁੱਖਾਂ ਦੀ ਮਣੀ ਕਿੱਥੇ ਹੈ? ਪਰਮਾਤਮਾ ਦੇ ਨਾਮ ਦੇ ਵਿੱਚ, ਤੇ ਵਸਦੀ ਕਿੱਥੇ ਹੈ?
ਪਰਮਾਤਮਾ ਦੇ ਨਾਮ ਵਿੱਚ, ਭਗਤਾਂ ਦੇ ਹਿਰਦੇ ਅੰਦਰ।
ਭਗਤਾਂ ਦੇ ਹਿਰਦਿਆਂ ਦੇ ਵਿੱਚ। ਇਸੇ ਤਰ੍ਹਾਂ ਹੋਰ ਬਾਣੀਆਂ ਵੀ ਨੇ। ਸਤਿਗੁਰੂ ਜੀ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੱਟੀ ਬਾਣੀ ਲਿਖੀ ਹੈ, ਕਿਉਂਕਿ ਉਹ ਇਤਿਹਾਸਕਾਰ ਲਿਖਦੇ ਨੇ ਵੀ ਜਦੋਂ ਸਤਿਗੁਰੂ ਜੀ ਨੂੰ ਪੜ੍ਹਨ ਪਾਇਆ ਗਿਆ ਉਸ ਵੇਲੇ ਇਹ ਉਚਾਰਨ ਕੀਤੀ ਹੋਈ ਹੈ। ਪਰ ਉਂਝ ਜਦੋਂ ਆਪਾਂ ਵੇਖਦੇ ਹਾਂ ਤੇ ਸਾਨੂੰ ਲੱਗਦਾ ਹੈ ਵੀ ਸਤਿਗੁਰੂ ਜੀ ਕਹਿੰਦੇ ਨੇ ਵੀ ਸਾਂਝੀ ਸਗਲ ਜਹਾਨੇ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ, ਤੇ ਸਾਰੇ ਸਮੁੱਚੇ ਸੰਸਾਰ ਨੂੰ ਹੈ।
ਮਹਾਂਪੁਰਖ ਬੋਲਦੇ
ਉਹਦੇ ਵਿੱਚ ਵੀ ਸਤਿਗੁਰੂ ਜੀ ਨੇ ਰਹਾਉ ਵਾਲਾ ਪਦਾ ਬਿਲਕੁਲ ਅੰਕਿਤ ਕੀਤਾ ਹੋਇਆ ਹੈ। ਸਤਿਗੁਰੂ ਜੀ ਕਹਿੰਦੇ ਨੇ ਵੀ ਤੂੰ ਪੜ੍ਹਿਆ ਲਿਖਿਆ ਉਸ ਵੇਲੇ ਮੰਨਿਆ ਜਾਏਗਾ ਜਦੋਂ ਪ੍ਰਮਾਤਮਾ ਦੀ ਦਰਗਾਹ ਵਿੱਚ ਜਾਏਗਾ ਤੇ ਉੱਥੇ ਤੂੰ ਲੇਖਾ ਦੇ ਸਕੇ।
ਤੇ ਬਿਲਕੁਲ ਸਹੀ ਗੱਲ ਹੈ, ਸੱਚ।
ਜਬ ਲੇਖਾ ਦੇਵੇ ਬੀਰਾ ਤਉ ਪੜਿਆ।
ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਸ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਇਹੋ ਜਿਹੇ ਹੋਰ ਵਿਸ਼ੇ ਸੰਗਤਾਂ ਦੇ ਰੂਬਰੂ ਕੀਤੇ ਜਾਣ। ਤਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।